ਤੁਸੀਂ ਪ੍ਰੈਸ ਕਾਨਫਰੰਸ ਪੂਰੀ ਸੁਣੀ ਹੋਵੇਗੀ। ਮੁੱਖ ਮੰਤਰੀ ਮਾਨ ਦੇ ਵੱਲੋਂ ਸਿੱਧੇ ਤੌਰ ਤੇ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਹੈ ਕਿ ਜੇਕਰ ਗੈਰ ਕਾਨੂੰਨੀ ਭਾਰਤੀ ਡਿਪੋਰਟ ਕੀਤੇ ਜਾ ਰਹੇ ਨੇ, ਹੋਰਨਾਂ ਸੂਬਿਆਂ ਦੇ ਨਾਲ ਸੰਬੰਧਿਤ ਵੀ ਨੌਜਵਾਨ ਨੇ, ਤਾਂ ਫਿਰ ਵਾਰ-ਵਾਰ Amritsar ਨੂੰ ਹੀ ਕਿਉਂ ਚੁਣਿਆ ਜਾ ਰਿਹਾ ਹੈ? Amritsar ਦੇ ਵਿੱਚ ਹੀ ਇਹ ਜਹਾਜ਼ ਲੈਂਡ ਕਿਉਂ ਕਰ ਰਹੇ ਨੇ?
ਬੜੇ ਦੁੱਖ ਦੀ ਗੱਲ ਹੈ ਕਿ ਬਿਨਾਂ ਕਿਸੇ ਗੱਲ ਦੇ ਉੱਤੇ ਇੱਕ ਰਾਜਨੀਤੀ ਖੜੀ ਕੀਤੀ ਜਾ ਰਹੀ ਹੈ ਔਰ ਜਿਹੜੇ ਸਾਡੇ ਭੈਣ ਭਰਾ ਡਿਪੋਰਟ ਹੋ ਕੇ ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਔਰ bhagwant mann ਰਾਜਨੀਤੀ ਕਰ ਰਹੇ ਨੇ। ਮਨ ਨੂੰ ਦੁੱਖ ਹੁੰਦਾ।
ਹੂੰ
ਕਿੱਥੇ ਤੇ ਇਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਜਿਹੜੇ ਲੋਕਾਂ ਨੇ ਇਹ ਜਿਹੜੇ ਟਰੈਵਲ ਏਜੰਟਾਂ ਨੇ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਗਲਤ ਤਰੀਕੇ ਦੇ ਨਾਲ ਅਮਰੀਕਾ 'ਚ ਭੇਜਣ ਦਾ ਕੰਮ ਕੀਤਾ
ਹੂੰ
ਔਰ ਲੱਖਾਂ ਰੁਪਈਏ ਇਹਨਾਂ ਕੋਲੋਂ ਲੈ ਲਏ, ਹੁਣ ਤੱਕ ਉਹ ਸਾਰੇ ਦੇ ਸਾਰੇ ਜੇਲ੍ਹਾਂ 'ਚ ਹੁੰਦੇ, ਗੱਲ ਤਾਂ ਬਣਦੀ ਸੀ। ਡਿਪੋਰਟ ਹੋ ਕੇ ਆ ਰਹੇ ਨੇ, ਜੋ Amritsar ਲੈਂਡ ਕਰ ਰਹੇ ਆ, ਤੇ ਇਹਦੇ 'ਚ ਕਿਹੜਾ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਗੱਲ ਹੋ ਗਈ?
ਹੂੰ
ਔਰ ਫਸਟ ਉਸ ਦੇ ਬਾਅਦ ਜਿਸ ਤਰ੍ਹਾਂ ਦੀ ਭਾਸ਼ਾ ਉਹਨਾਂ ਨੇ ਪ੍ਰਧਾਨ ਮੰਤਰੀ ਜੀ ਵਾਸਤੇ ਯੂਜ਼ ਕੀਤੀ ਹੈ, ਮਨ ਨੂੰ ਇਹਦਾ ਦੁੱਖ ਹੋਇਆ।
ਹੂੰ
ਸੂਬੇ ਦੇ ਮੁੱਖ ਮੰਤਰੀ ਨੇ ਮੰਨਿਆ ਕੱਲ ਸ਼ਾਮ ਦਾ ਵੇਲਾ ਸੀਗਾ, ਲੇਕਿਨ ਫੇਰ ਵੀ ਜਿਹੜਾ ਹੈਗਾ ਵਾ ਸੰਯਮ ਰੱਖਣਾ ਚਾਹੀਦਾ ਭਾਸ਼ਾ ਦੇ ਉੱਤੇ, ਬੋਲਣ ਵੇਲੇ ਥੋੜਾ ਜਿਹਾ ਸੋਚ ਕੇ ਬੋਲਣਾ ਚਾਹੀਦਾ।
ਨਹੀਂ ਸਰੀਨ ਸਾਹਿਬ, ਤੁਹਾਨੂੰ ਇਸ ਦੇ ਵਿੱਚ ਕੁਝ ਵੀ ਗਲਤ ਨਜ਼ਰ ਨਹੀਂ ਆਉਂਦਾ? ਜੇਕਰ ਹੋਰਨਾਂ ਸੂਬਿਆਂ ਦੇ ਵੀ ਨੌਜਵਾਨ ਨੇ ਤੇ ਜੇਕਰ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਜਹਾਜ਼ ਨੂੰ ਲੈਂਡ ਕੀਤਾ ਜਾਂਦਾ ਤਾਂ?
ਮੈਨੂੰ ਇੱਕ ਚੀਜ਼ ਦੱਸੋ, ਹੁਣ ਜਿਹੜੇ ਆ ਰਹੇ ਨੇ 119 ਦੇ ਕਰੀਬ ਜਿਹੜੇ ਅੱਜ ਲੈਂਡ ਕਰਨੇ ਨੇ, ਉਹਨਾਂ ਤੋਂ 66 ਤੋਂ ਵੱਧ ਜਿਹੜੇ ਪੰਜਾਬ ਦੇ ਨੇ।
ਹੂੰ ਹੂੰ
ਮਤਲਬ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਲੈਂਡ ਕਰ ਜਾਏ ਏਅਰਪੋਰਟ, ਉਹਨੂੰ ਇਸ ਤਰ੍ਹਾਂ ਨਾਲ ਰਾਜਨੀਤੀ ਕਰਨ ਦੀ ਕੀ ਜ਼ਰੂਰਤ ਹੈ? ਇਹਦੇ 'ਚ ਕੀ ਰਾਜਨੀਤੀ ਇਹਦੇ 'ਚ?
ਨਹੀਂ ਸਰੀਨ ਸਾਹਿਬ, ਸੀਐਮ ਸਾਹਿਬ ਨੇ ਤੇ ਇਹ ਵੀ ਕਿਹਾ ਕਿ ਜੋ 5 ਤਰੀਕ ਨੂੰ 104 ਗੈਰ ਕਾਨੂੰਨੀ ਭਾਰਤੀ ਡਿਪੋਰਟ ਕੀਤੇ ਗਏ, 33 ਗੁਜਰਾਤ ਦੇ ਸਨ, 33 ਹਰਿਆਣਾ ਦੇ ਸਨ, ਫਿਰ ਹਰਿਆਣਾ ਦੇ ਵਿੱਚ ਗੁਜਰਾਤ ਦੇ ਵਿੱਚ ਲੈਂਡਿੰਗ ਕਿਉਂ ਨਹੀਂ ਹੋਈ, ਇਸ ਨੂੰ ਲੈ ਕੇ ਸਵਾਲ ਚੁੱਕੇ ਉਹਨਾਂ ਨੇ।
ਨਹੀਂ, ਮੈਂ ਇਹੀ ਕਹਿ ਰਿਹਾ ਹੈਗਾ ਕਿ ਅਨਨੈਸੈਸਰੀ ਜਿਹੜਾ ਹੈਗਾ ਵਾ, ਮੈਂ ਮੰਨਦਾ ਇਹਨਾਂ ਦੀ ਫਰਸਟ੍ਰੇਸ਼ਨ ਹੈਗੀ ਹੈ, ਮੰਨਦਾ ਦਿੱਲੀ ਦੇ ਵਿੱਚ ਜੋ ਹਾਲ ਇਹਨਾਂ ਦਾ ਹੋਇਆ, ਉਹਦੇ ਬਾਅਦ ਇਹਨਾਂ ਦੇ ਵਿੱਚ ਬੌਖਲਾਹਟ ਹੈ, ਪਰੇਸ਼ਾਨੀ ਹੈ, ਔਰ ਇਹਨਾਂ ਦੀ ਜਿਸ ਤਰੀਕੇ ਨਾਲ ਸੀਐਮ ਦੀ ਕੁਰਸੀ ਖਤਰੇ 'ਚ ਹੈਗੀ ਹੈ, ਇਹ ਵੀ ਇਹਦੀ ਬੌਖਲਾਹਟ ਵੀ ਮੈਂ ਸਮਝਦਾ, ਇਹਨਾਂ ਦੀ ਫਰਸਟ੍ਰੇਸ਼ਨ ਨੂੰ ਸਮਝਦੇ ਹਾਂ, ਅਸੀਂ ਸਾਰੇ ਪੰਜਾਬੀ ਸਮਝਦੇ ਪਏ ਹਾਂ ਕਿ ਆਪਣੀ ਕੁਰਸੀ ਬਚਾਉਣ ਵਾਸਤੇ, ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਹਰ ਗੱਲ ਦੇ ਉੱਤੇ ਜਿਹੜੀ ਕਿ ਰਾਜਨੀਤੀ ਜੋ ਕੇਜਰੀਵਾਲ ਕਰਦੇ ਸੀਗੇ ਕਿ ਹਰ ਗੱਲ ਦੇ ਉੱਤੇ ਰਾਜਨੀਤੀ, ਹਰ ਗੱਲ ਤੇ ਝੂਠ ਬੋਲਣਾ ਔਰ ਝੂਠ ਔਰ ਫਰੇਬ ਦੀ ਰਾਜਨੀਤੀ ਕਰਨਾ, ਉਹ ਦਿੱਲੀ 'ਚ ਲੋਕਾਂ ਨੇ ਜਵਾਬ ਦੇ ਦਿੱਤਾ।
ਹੂੰ ਠੀਕ ਹੈ ਸਰੀਨ ਸਾਹਿਬ, ਗਰਗ ਸਾਹਿਬ ਵੀ ਜੁੜੇ ਹੋਏ ਨੇ, ਗਰਗ ਸਾਹਿਬ ਨੂੰ ਅਸੀਂ ਨਾਲ ਜੋੜ ਲੈਂਦੇ ਹਾਂ।
ਹੁਣ ਇਹੀ ਫਰਸਟ੍ਰੇਸ਼ਨ ਜਿਹੜੀ ਹੈਗੀ ਹੈ ਇਹਨਾਂ ਦੀ ਪੰਜਾਬ 'ਚ ਝਲਕ ਰਹੀ ਹੈ।
ਮੁੜ ਤੋਂ ਮੈਂ ਤੁਹਾਡਾ ਰੁਖ ਕਰਦਾ ਸਰੀਨ ਸਾਹਿਬ, ਗਰਗ ਸਾਹਿਬ ਦਾ ਹੀ ਪੱਖ ਜਾਣ ਲਈ ਅਸੀਂ। ਗਰਗ ਸਾਹਿਬ, ਸਰੀਨ ਸਾਹਿਬ ਵਾਰ-ਵਾਰ ਕਹਿ ਰਹੇ ਨੇ ਕਿ ਬੇਲੋੜੀ ਸਿਆਸਤ ਕੀਤੀ ਜਾ ਰਹੀ ਹੈ।
ਤੇਜਾ ਜੀ, ਇਹ ਬੇਲੋੜੀ ਸਿਆਸਤ ਨਹੀਂ ਬਲਕਿ ਸਿਆਸਤ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ, ਬੜਾ ਸਪਸ਼ਟ ਆ, ਠੀਕ ਹੈ ਨਾ।
ਹੂੰ
ਹੁਣ ਜਿਹੜਾ 5 ਤਰੀਕ ਨੂੰ ਜਹਾਜ਼ ਲੈਂਡ ਹੋਇਆ, ਜਿਹੜਾ ਅੰਮ੍ਰਿਤਸਰ ਸਾਹਿਬ ਆ ਉਹ ਆਪਣੇ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਬਿਲਕੁਲ ਇੱਕ ਕੋਨੇ ਤੇ ਆ, ਤੇ ਜਦ ਕਿ ਉਸ ਦੇ ਵਿੱਚ 33 ਜਿਹੜੇ ਡਿਪੋਰਟ ਹੋ ਕੇ ਆਏ ਨੌਜਵਾਨ ਹਰਿਆਣੇ ਦੇ ਸੀ, 33 ਗੁਜਰਾਤ ਦੇ ਸੀ।
ਹੂੰ
ਤੇ ਬਿਲਕੁਲ ਸਹੀ ਮਾਨ ਸਾਹਿਬ ਨੇ ਕਿਹਾ ਹੈਗਾ, ਇਹ ਸਿਰਫ ਮਾਨ ਸਾਹਿਬ ਨਹੀਂ ਕਹਿ ਰਹੇ, ਹਰ ਪੰਜਾਬੀ ਕਹਿ ਰਿਹਾ। ਪੰਜਾਬੀ ਹੋਣ ਤੋਂ ਪਹਿਲਾਂ, ਯਾਨੀ ਕਿ ਪੰਜਾਬ ਦੇ ਨਾਲ ਖੜਨ ਤੋਂ ਪਹਿਲਾਂ ਪੰਜਾਬੀ ਹੋਣਾ ਜ਼ਰੂਰੀ ਹੈ। ਸ਼ਾਇਦ ਬੀਜੇਪੀ ਦੀ ਲੀਡਰਸ਼ਿਪ ਇਸ ਚੀਜ਼ ਨੂੰ ਸਮਝਦੀ ਨਹੀਂ ਹੈਗੀ ਹੈ ਔਰ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸ਼ਾਇਦ ਪੰਜਾਬ ਦੇ ਲੋਕ ਹੀ ਇਲੀਗਲ ਤੌਰ ਤੇ ਬਾਹਰ ਜਾਂਦੇ ਹੈ, ਜਦ ਕਿ ਇਹ ਨੈਸ਼ਨਲ ਪ੍ਰੋਬਲਮ ਹੈ। ਹੁਣ ਤੁਸੀਂ ਦੇਖੋ, ਜੇ ਉੱਥੇ 18,000 ਕਿਹਾ ਜਾ ਰਿਹਾ ਹੈ ਕਿ ਉੱਥੇ ਗੈਰ ਕਾਨੂੰਨੀ ਤੌਰ ਤੇ ਭਾਰਤੀ ਹੈਗੇ ਆ, ਉਹ ਪੰਜਾਬ ਦੇ ਥੋੜ੍ਹੋ ਨੇ। ਹੁਣ ਵੀ ਤੁਸੀਂ ਦੇਖ ਲਓ, ਪਿਛਲੇ ਵਾਰੀ ਜੇ 105 ਲੋਕ ਆਏ, 105 ਦੇ ਵਿੱਚੋਂ ਪੰਜਾਬ ਦੇ ਤਾਂ 30 ਹੀ ਹੈਗੇ ਸੀ। ਫਿਰ ਤੁਸੀਂ ਪੰਜਾਬ ਨੂੰ ਜਿਹੜਾ ਹੈਗਾ ਬਾਰ-ਬਾਰ ਬੇਇੱਜ਼ਤ ਜਾਂ ਬਦਨਾਮ ਕਿਉਂ ਕਰਦੇ ਹੋ? ਕਿਉਂ ਇਸ ਨੂੰ ਇਸ ਤਰ੍ਹਾਂ ਦੀ ਧਰਤੀ ਬਣਾਉਣਾ ਚਾਹੁੰਦੇ ਹੋ ਕਿ ਸਾਰੇ ਇਲੀਗਲ ਕੰਮ ਜਿਹੜੇ ਉਹ ਪੰਜਾਬੀ ਕਰਦੇ ਆ? ਔਰ ਦੂਸਰੀ ਵੱਡੀ ਗੱਲ, ਮਤਲਬ ਸਾਨੂੰ ਇਹ ਕਹਿ ਰਹੇ ਵੀ ਸ਼ਰਮ ਆਉਣੀ ਚਾਹੀਦੀ ਹੈ। ਉਹ ਯਾਰ, ਕੰਬੋਡੀਆ ਵਰਗਾ ਮੁਲਕ ਜਿਹੜਾ ਹੈਗਾ, ਛੋਟਾ ਜਿਹਾ ਮੁਲਕ ਹੈਗਾ, ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਦੇਸ਼ ਦਾ ਡੰਕਾ ਵੱਜ ਰਿਹਾ ਹੈਗਾ, ਅਸੀਂ ਸੁਪਰ ਪਾਵਰ ਹੈਗੇ ਆ, ਅਸੀਂ ਦੇਸ਼ ਨੂੰ ਝੁਕਣ ਨਹੀਂ ਦਿੰਦੇ। ਉਹ ਯਾਰ, ਇੰਨੀ ਹਿੰਮਤ ਹੁੰਦੀ, ਕੰਬੋਡੀਆ ਵਰਗਾ ਜਾਣੀ ਕਿ ਮੁਲਕ ਇਹ ਕਹਿ ਰਿਹਾ ਹੈਗਾ ਕਿ ਅਸੀਂ ਆਪਣੇ ਜਹਾਜ਼ ਦੇ ਵਿੱਚ ਲੈ ਕੇ ਆਵਾਂਗੇ। ਉਹ ਘੱਟੋ ਘੱਟ ਜੇ ਹੁਣ ਉਧਰ ਚਲੇ ਗਿਆ, ਤੁਹਾਡੀਆਂ ਮਤਲਬ ਇਹੋ ਜਿਹੀਆਂ ਨਲਾਇਕੀਆਂ ਕਾਰਨ ਤੁਹਾਡੇ ਜਿਹੜਾ ਤੁਸੀਂ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ ਕਿ ਹਰ ਸਾਲ ਦੇਵਾਂਗੇ, ਪਿਛਲੇ 12-13 ਸਾਲਾਂ 'ਚ ਤੁਸੀਂ ਇੱਕ ਵੀ ਨੌਕਰੀ ਦੇ ਨਹੀਂ ਸਕੇ। ਇਸ ਕਰਕੇ ਜਾਣੀ ਕਿ 25-30 ਕਰੋੜ ਨੌਕਰੀਆਂ ਹੁਣ ਤੱਕ ਬਣਨੀਆਂ ਚਾਹੀਦੀਆਂ ਸੀ। ਲੋਕ ਤਾਂ ਬਾਹਰ ਜਾ ਰਹੇ ਨੇ, ਪੂਰੇ ਮੁਲਕ 'ਚੋਂ ਬਾਹਰ ਜਾ ਰਹੇ ਨੇ। ਆਪਣੀ ਨਲਾਇਕੀ ਨੂੰ ਵੀ ਨਹੀਂ ਤੁਸੀਂ ਛੁਪਾਉਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰੋਗੇ, ਠੀਕ ਹੈ ਕਿ ਨਹੀਂ? ਇਸ ਕਰਕੇ ਉਹ ਲੋਕ ਬਾਹਰ ਜਾ ਰਹੇ ਨੇ। ਔਰ ਦੂਜੀ ਗੱਲ, ਜੋ ਬਾਹਰ ਚਲੇ ਗਏ ਹੈ, ਪੈਸੇ ਖਰਚ ਕੇ ਚਲੇ ਗਏ, ਘੱਟੋ ਘੱਟ ਜਦੋਂ ਆ ਰਹੇ ਸਨਮਾਨ ਨਾਲ ਤਾਂ ਲੈ ਆਓ। ਹੁਣ ਕੰਬੋਡੀਆ ਵਰਗਾ ਕਹਿੰਦਾ ਕਿ ਅਸੀਂ ਯੂਐਸ ਦਾ ਜਹਾਜ਼ ਨਹੀਂ ਉਤਰਨ ਦਿੰਦੇ, ਅਸੀਂ ਆਪਣੇ ਜਹਾਜ਼ ਤੇ ਲੈ ਕੇ ਆਵਾਂਗੇ ਤਾਂ ਕਿ ਅਸੀਂ ਉਹਨਾਂ ਨੂੰ ਸਨਮਾਨ ਪੂਰਵਕ ਵਾਪਸ ਲੈ ਕੇ ਆ ਸਕੀਏ। ਮਤਲਬ ਬੀਜੇਪੀ ਦੀ ਤਾਂ ਹੱਦ ਹੋ ਗਈ ਯਾਰ, ਮਤਲਬ ਸ਼ਰਮ ਹੀ ਨਹੀਂ ਆਉਂਦੀ। ਮਤਲਬ ਸਿਰ ਦੇਸ਼ ਦਾ ਸਿਰ ਝੁਕਾ ਦਿੱਤਾ ਹੈਗਾ, ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ ਤੇ ਹਾਲੇ ਵੀ ਇੱਥੇ ਆ ਕੇ ਤੁਹਾਡੇ ਚੈਨਲ ਦੇ ਉੱਤੇ ਆ ਕੇ ਸਿਆਸਤ ਕਰ ਰਹੇ ਨੇ।
ਠੀਕ ਹੈ।
ਮਾਨ ਸਾਹਿਬ ਨੇ ਜੋ ਗੱਲ ਆਖੀ ਹੈ ਬਿਲਕੁਲ ਸਹੀ ਕਹੀ ਹੈ ਔਰ ਉਸ ਹਰ ਪੰਜਾਬੀ ਦਾ ਇਹੀ ਸੋਚਣਾ ਹੈਗਾ।
ਹਾਂਜੀ ਸਰੀਨ ਸਾਹਿਬ, ਗਰਗ ਸਾਹਿਬ ਕਹਿ ਰਹੇ ਕਿ ਹਰ ਪੰਜਾਬੀ ਦਾ ਇਹ ਸੋਚਣਾ, ਵਾਰ-ਵਾਰ ਬੀਜੇਪੀ ਤੇ ਇਲਜ਼ਾਮ ਲੱਗ ਰਹੇ ਨੇ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸੇ ਕਰਕੇ ਵਾਰ-ਵਾਰ ਅੰਮ੍ਰਿਤਸਰ ਨੂੰ ਚੁਣਿਆ ਜਾ ਰਿਹਾ, ਅੰਮ੍ਰਿਤਸਰ ਦੇ ਵਿੱਚ ਲੈਂਡਿੰਗ ਕੀਤੀ ਜਾ ਰਹੀ।
ਨੀਲ ਗਰਗ ਸਾਹਿਬ ਨੇ ਬਿਲਕੁਲ ਠੀਕ ਕਿਹਾ ਕਿ ਅੱਜ ਪੰਜਾਬ ਬਦਨਾਮ ਹੋ ਰਿਹਾ, ਇਹਨਾਂ ਦੀ ਕਰਤੂਤਾਂ ਕਰਕੇ ਹੋ ਰਿਹਾ, ਇਹਨਾਂ ਦੀ ਕਰਕੇ ਹੋ ਰਿਹਾ।
ਹੂੰ
ਅੱਜ ਸਾਰੇ ਵਰਲਡ ਦੇ ਵਿੱਚ ਪੰਜਾਬ ਬਦਨਾਮ ਹੋ ਰਿਹਾ ਗੈਂਗਸਟਰਵਾਦ ਕਰਕੇ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪੰਜਾਬ ਬਦਨਾਮ ਹੋ ਰਿਹਾ ਡਰੱਗਸ ਕਰਕੇ, ਜਿੱਥੇ ਰੋਜ਼ ਨੌਜਵਾਨ ਮਰਦੇ ਨੇ। ਅੱਜ ਪੂਰਾ ਪੰਜਾਬ ਬਦਨਾਮ ਹੋ ਰਿਹਾ, ਪੰਜਾਬੀ ਬਦਨਾਮ ਹੋ ਰਹੇ ਨੇ, ਜਿਸ ਤਰੀਕੇ ਨਾਲ ਲੁੱਟਰ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਨੇ। ਬਿਲਕੁਲ ਠੀਕ ਹੈ ਕਿ ਅੱਜ ਪੰਜਾਬ ਬਹੁਤ ਬਦਨਾਮ ਹੋ ਰਿਹਾ bhagwant mann ਸਰਕਾਰ ਕਰਕੇ, ਆਮ ਆਦਮੀ ਪਾਰਟੀ ਕਰਕੇ। ਅੱਜ ਕੀ ਸਥਿਤੀ ਕਰਕੇ ਰੱਖ ਦਿੱਤੀ ਪੰਜਾਬ ਦੀ?
ਹੂੰ
ਮੈਨੂੰ ਇਹ ਦੱਸਣ ਕਿ ਇਹ ਜਦੋਂ ਦਾ ਇਹ ਐਪੀਸੋਡ ਸ਼ੁਰੂ ਹੋਇਆ ਡਿਪੋਰਟੇਸ਼ਨ ਦਾ, ਕਿੰਨੇ ਟਰੈਵਲ ਏਜੰਟਸ ਨੂੰ ਚੱਕ ਕੇ ਇਹਨਾਂ ਨੇ ਅੰਦਰ ਕੀਤਾ? ਕਿਆ ਇਹਨਾਂ ਦਾ ਕੋਈ ਫਰਜ਼ ਨਹੀਂ ਸੀ ਬਣਦਾ ਕਿ ਜਿਹੜੇ ਲੋਕਾਂ ਨੇ ਇਹਨਾਂ ਨੂੰ ਗਲਤ ਤਰੀਕੇ ਦੇ ਨਾਲ ਲੱਖਾਂ ਰੁਪਈਆ ਲੈ ਕੇ ਇਹਨਾਂ ਨੂੰ ਬਾਹਰ ਭੇਜਿਆ, ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਜੇਲ੍ਹ 'ਚ ਪਾਉਂਦੇ? ਆਪ ਕਰਨਾ ਕੁਛ ਨਹੀਂ, ਸਰਕਾਰ ਚਲਾਣੀ ਨਹੀਂ, ਚਲਾਣੀ ਆਂਦੀ ਨਹੀਂ ਗੀ, ਔਰ ਗੱਲਾਂ ਕਰਦੇ ਨੇ ਸਿਵਾਏ ਝੂਠ ਬੋਲਣ ਦੇ। ਔਰ ਜੋ ਕੁਝ ਦਿੱਲੀ 'ਚ ਹੋਇਆ ਉਹੀ ਇਹਨਾਂ ਦਾ ਪੰਜਾਬ 'ਚ ਹੋਣ ਵਾਲਾ ਹੈ। ਮੈਂ ਮੰਨਦਾ ਹੈਗਾ ਕਿ ਆਪਣੀ ਕੁਰਸੀ ਬਚਾਉਣ ਵਾਸਤੇ ਭਗਵੰਤ ਮਾਨ ਜਿਹੜੇ ਹੈਗੇ ਨੇ ਇਸ ਵੇਲੇ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਕਿ ਮੈਂ ਵੱਧ ਤੋਂ ਵੱਧ ਬੀਜੇਪੀ ਦੇ ਅਗੇਂਸਟ ਬੋਲਾਂਗਾ, ਵੱਧ ਤੋਂ ਵੱਧ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਾਂਗਾ, ਔਰ ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਉਸਨੇ ਕੱਲ੍ਹ ਭਾਸ਼ਾ ਦਾ ਇਸਤੇਮਾਲ ਕੀਤਾ ਉਹ ਵੀ ਨਿੰਦਨੀय ਹੈਗੀ ਹੈ।
ਹੂੰ
ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਇਹੋ ਜਿਹੀ ਰਾਜਨੀਤੀ ਕਰਨ ਵੇਲੇ, ਬਿਨਾਂ ਕਿਸੇ ਇਸ਼ੂ ਦੇ ਰਾਜਨੀਤੀ। ਮੈਨੂੰ ਇੱਕ ਚੀਜ਼ ਦੱਸੋ, ਜੇ ਹਿੰਦੁਸਤਾਨ ਦੇ ਵਿੱਚ ਪਲੇਨ ਲੈਂਡ ਕਰ ਰਿਹਾ ਅੱਜ 119 ਚੋਂ 66 ਬੰਦੇ ਪੰਜਾਬ ਦੇ ਨੇ, ਕਿਆ ਪੰਜਾਬ ਦੇ ਜੇ ਲੈਂਡ ਕਰ ਗਏ ਤੇ ਕੀ ਗੁਨਾਹ ਹੋ ਗਿਆ ਇਹਦੇ 'ਚ? 50% ਤੁਹਾਡੇ ਪੰਜਾਬ ਦੇ ਬੱਚੇ ਨੇ, ਪੰਜਾਬ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਉੱਥੇ ਘਰੇ ਅੰਮ੍ਰਿਤਸਰ, ਉਹਨਾਂ ਦਾ ਆਪਣੇ ਪੰਜਾਬ ਦੇ ਵਿੱਚ ਪਹੁੰਚਾਇਆ ਜਾ ਰਿਹਾ ਸਿੱਧਾ। ਆਪਾਂ ਇਹਦੇ 'ਚ ਵੀ ਰਾਜਨੀਤੀ ਕਰਦੇ ਹਾਂ।
ਹੂੰ
ਮਤਲਬ ਕੋਈ ਗੱਲ ਕਰਨ ਵੇਲੇ ਆਪਾਂ ਇਹ ਮੈਂ ਇਸ ਗੱਲ ਨੀਲਗਲ ਦੀ ਸਹਿਮਤ ਹੈਗਾ ਕਿ ਰਾਸ਼ਟਰੀ ਸਮੱਸਿਆ ਹੈਗੀ ਹੈ। ਬਿਹਤਰ ਹੁੰਦਾ ਆਪਾਂ ਇਹਦੇ ਵਾਸਤੇ ਬੈਠ ਕੇ ਵਿਚਾਰ ਕਰਦੇ ਕਿ ਇਹ ਸਮੱਸਿਆ ਦਾ ਕਿਵੇਂ ਹੱਲ ਕੀਤਾ ਜਾਵੇ, ਔਰ ਜਿਹੜੇ ਵੀ ਦੋਸ਼ੀ ਸੀਗੇ, ਜਿਹੜੇ ਟਰੈਵਲ ਏਜੰਟਾਂ ਨੇ ਇਹਨਾਂ ਨੂੰ ਭੇਜਿਆ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ। ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ ਇਹਨਾਂ ਨੇ, ਉਹਨਾਂ ਕੋਲ ਚੰਦਾ ਚਾਹੀਦਾ ਇਹਨਾਂ ਨੂੰ।
ਹੂੰ ਠੀਕ ਹੈ, ਠੀਕ ਹੈ। ਗਰਗ ਸਾਹਿਬ ਤੋਂ ਅਸੀਂ ਜਵਾਬ ਲੈ ਲੈਂਦੇ ਹਾਂ। ਗਰਗ ਸਾਹਿਬ, ਸਰੀਨ ਸਾਹਿਬ ਸਿੱਧੇ ਤੌਰ ਤੇ ਕਹਿ ਰਹੇ ਕਿ ਜੇਕਰ 119 ਗੈਰ ਕਾਨੂੰਨੀ ਭਾਰਤੀ ਜਹਾਜ਼ ਦੇ ਵਿੱਚ ਹੋਣਗੇ, 67 ਪੰਜਾਬ ਦੇ ਨੇ, ਤਾਂ ਫਿਰ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਜਾਏਗਾ ਤੇ ਫਿਰ ਕੀ ਦਿੱਕਤ ਹੈ? ਨਾਲ ਇਹ ਵੀ ਕਹਿ ਰਹੇ ਕਿ ਜਿਹੜੇ ਅਜਿਹੇ ਏਜੰਟ ਨੇ ਜਿਨ੍ਹਾਂ ਦੇ ਕਿ ਸ਼ਿਕਾਰ ਹੁੰਦੇ ਨੇ ਨੌਜਵਾਨ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਬਿਲਕੁਲ ਜੀ, ਪੰਜਾਬ ਸਰਕਾਰ ਨੇ ਤਾਂ 80 ਤੋਂ ਵੱਧ ਜਿਹੜੇ ਇਦਾਂ ਦੇ ਟਰੈਵਲ ਏਜੰਟ ਸੀ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ, ਔਰ ਰੀਸੈਂਟ ਕੇਸਸ ਦੇ ਵਿੱਚ ਵੀ 3-4 ਜਿਹੜੇ ਏਜੰਟ ਆਇਡੈਂਟੀਫਾਈ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸਣ ਕਿ ਗੁਜਰਾਤ 'ਚ ਕਿੰਨੇ ਏਜੰਟਾਂ ਤੇ ਕਾਰਵਾਈ ਹੋਈ, ਹਰਿਆਣੇ 'ਚ ਕਿੰਨੇ ਏਜੰਟਾਂ ਤੇ ਕਾਰਵਾਈ ਹੋਈ? ਪੂਰੇ ਮੁਲਕ 'ਚ ਤਾਂ ਇਹਨਾਂ ਦੀਆਂ ਸਰਕਾਰਾਂ ਨੇ, ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਆ। ਇਹ ਇਹਨਾਂ ਨੂੰ ਘੱਟੋ ਘੱਟ ਯਾਰ ਝੂਠ ਬੋਲਣ ਲੱਗੇ ਸ਼ਰਮ ਤੇ ਕਰ ਲਓ।
ਹੂੰ
ਤੁਸੀਂ ਹੁਣ 67 ਦਾ ਜ਼ਿਕਰ ਕਰ ਰਹੇ ਹੋ, 33 ਵਾਲੇ ਤਾਂ ਤੁਸੀਂ ਬੋਲੇ ਨਹੀਂ। ਜਦੋਂ 33 ਗੁਜਰਾਤ ਦੇ ਸੀ, 33 ਹਰਿਆਣੇ ਦੇ ਸੀ, ਬਾਕੀ ਥਾਵਾਂ ਦੇ ਸੀ, ਉਦੋਂ ਸਿਰਫ ਪੰਜਾਬ ਦੇ ਉਹਨਾਂ ਵਿੱਚ 30 ਸੀ।
ਹੂੰ
ਬਿਲਕੁਲ ਯਾਨੀ ਕਿ ਇਹਨਾਂ ਨੇ ਸਿਰ ਪੰਜਾਬ ਦਾ ਝੁਕਾਤਾ। ਸਾਡੇ ਜਿਹੜੇ ਨੌਜਵਾਨ ਰੁਜ਼ਗਾਰ ਦੀ ਭਾਲ 'ਚ ਉੱਥੇ ਯਾਨੀ ਕਿ ਗਏ, ਉਹਨਾਂ ਨੂੰ ਤਾਂ ਬੇੜੀਆਂ ਪਾ ਕੇ ਇੱਥੇ ਯਾਨੀ ਕਿ US ਭੇਜ ਰਿਹਾ। ਪਰ ਇਹ ਜਿਹੜੇ ਕਹਿੰਦੇ ਅਸੀਂ ਹਮਾਰਾ ਡੰਕਾ ਬਜ ਰਹਾ ਹੈ, ਹਮਾਰਾ ਦੋਸਤ ਹੈ ਟਰੰਪ, ਉਹਦੇ ਤੋਂ ਜਿਹੜੇ ਸਾਡੇ ਗੈਂਗਸਟਰ ਨੇ ਉਹ ਤਾਂ ਇਹਨਾਂ ਤੋਂ ਲਿਆਂਦੇ ਨਹੀਂ ਜਾਂਦੇ। ਇਹ ਪੰਜਾਬ ਸਰਕਾਰ ਨੇ ਲੈ ਕੇ ਆਉਣੇ ਆ ਗੈਂਗਸਟਰ, ਪਰ ਉਹਨਾਂ ਦੇ ਸਜ਼ਾ ਦੇਣ ਵਾਸਤੇ ਇਹ ਇਹਨਾਂ ਨੇ ਲੈ ਕੇ ਆਉਣੇ
ਮੈਂ ਤਾਂ ਜਵਾਬ ਦੇਣਾ ਚਾਹਾਂਗਾ,
ਹੂੰ
ਨੇ। ਇਹ ਗੱਲ ਕਰਦੇ ਨੇ ਪੰਜਾਬ 'ਚ ਗੈਂਗਸਟਰਵਾਦ ਦੀ, ਪੰਜਾਬ ਦੇ ਵਿੱਚ ਨਸ਼ਿਆਂ ਦੀ। ਤੁਸੀਂ ਮੈਨੂੰ ਦੱਸੋ 50 ਯਾਨੀ ਕਿ ਕਿਲੋਮੀਟਰ ਤੱਕ ਦੀ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਤੇ BSF ਕੋਲ ਹੈਗੀ ਹੈ, ਔਰ BSF ਕਿਸ ਕਿਸ ਦੇ ਅੰਡਰ ਆਉਂਦੀ ਹੈ? ਗ੍ਰਹਿ ਮੰਤਰਾਲੇ ਦੇ ਅੰਡਰ ਆਉਂਦੀ ਹੈ। ਤੁਸੀਂ ਕਿਉਂ ਨਹੀਂ ਮੰਨਦੇ ਤੁਹਾਡਾ ਫੇਲਰ ਹੈਗਾ ਕਿ ਤੁਸੀਂ ਯਾਨੀ ਕਿ ਇੰਟਰਨੈਸ਼ਨਲ ਬਾਰਡਰ ਦੀ ਸਿਕਿਉਰਿਟੀ ਨਹੀਂ ਕਰ ਸਕਦੇ?
ਹੂੰ
ਤੁਸੀਂ ਕਿਉਂ ਨਹੀਂ ਮੰਨਦੇ ਕਿ ਜਿਹੜੀਆਂ ਨਸ਼ੇ ਦੀਆਂ ਖੇਪਾਂ ਨੇ ਕੋਈ ਗੁਜਰਾਤ ਤੋਂ ਆ ਰਹੀ ਹੈ, ਅਡਾਨੀ ਦੀ ਏਅਰਪੋਰਟ ਤੋਂ ਯਾਨੀ ਕਿ ਪੋਰਟ ਤੋਂ ਆ ਰਹੀ ਹੈ, ਕੋਈ ਮਹਾਰਾਸ਼ਟਰ ਚੋਂ ਆ ਰਹੀ ਹੈ, ਕੋਈ ਯੂਪੀ ਤੋਂ ਆ ਰਹੀ ਹੈ, ਉੱਥੇ ਕਿਹਨਾਂ ਦੀਆਂ ਸਰਕਾਰਾਂ ਨੇ ਉਹ?
ਜੀ
ਸੋ ਕਮਾਲ ਹੋ ਗਈ ਯਾਰ,
ਇਹ ਜਵਾਬ ਦੇਣਾ ਚਾਹੂੰਗਾ।
ਠੀਕ ਹੈ, ਠੀਕ ਹੈ ਗਰਗ ਸਾਹਿਬ, ਸਰੀਨ ਸਾਹਿਬ, ਮੈਂ ਤੁਹਾਡਾ ਰੁਖ ਕਰਾਂਗਾ।
ਆਪਣਾ ਯਾਨੀ ਕਿ ਫੇਲਰ ਉਹ ਵੀ ਪੰਜਾਬ ਦੇ ਉੱਤੇ ਥੋਪਣਾ ਤੁਸੀਂ, ਠੀਕ ਹੈ।
ਸਾਡੇ ਨਾਲ ਦੋ ਹੋਰ ਮਹਿਮਾਨ ਜੁੜ ਚੁੱਕੇ ਨੇ, ਦੋ ਹੋਰ ਵੱਖ-ਵੱਖ ਪਾਰਟੀਆਂ ਦੇ ਬੁਲਾਰੇ ਜੁੜ ਚੁੱਕੇ ਨੇ, ਉਹਨਾਂ ਦਾ ਵੀ ਰੁਖ ਕਰਾਂਗੇ।
ਮੈਂ ਇੱਕ ਮਿੰਟ ਜਵਾਬ ਦੇਣਾ ਚਾਹਾਂਗਾ।
ਸਾਡੇ ਨਾਲ ਕਾਂਗਰਸ ਪਾਰਟੀ ਤੋਂ ਸੁਖਵਿੰਦਰ ਸਿੰਘ ਕੋਟਲੀ ਜੁੜੇ ਨੇ, ਅਕਾਲੀ ਦਲ ਦੇ ਅਰਸ਼ਦੀਪ ਸਿੰਘ ਕਲੇਰ ਜੁੜੇ ਹੋਏ ਨੇ। ਕੋਟਲੀ ਸਾਹਿਬ, ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ। ਪਹਿਲਾਂ ਕੋਟਲੀ ਸਾਹਿਬ ਨੂੰ ਮੈਂ ਸਵਾਲ ਕਰਾਂਗਾ। ਕੋਟਲੀ ਸਾਹਿਬ, ਕੱਲ ਮੁੱਖ ਮੰਤਰੀ ਮਾਨ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ, ਸਿੱਧੇ ਤੌਰ ਤੇ ਕੇਂਦਰ ਸਰਕਾਰ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇਸ ਕਰਕੇ ਵਾਰ-ਵਾਰ ਅੰਮ੍ਰਿਤਸਰ ਦੇ ਵਿੱਚ ਜਹਾਜ਼ ਲੈਂਡ ਕੀਤੇ ਜਾ ਰਹੇ ਨੇ। ਤੁਹਾਡਾ ਇਸ ਤੇ ਕੀ ਰਿਐਕਸ਼ਨ ਹੈ?
ਦੇਖੋ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇਹ ਆਪਣਾ ਪੱਖ ਰੱਖਿਆ ਸੀ ਕਿ ਮੈਂ ਦੋਨੇ ਬੁਲਾਰੇ ਬੈਠੇ ਨੇ ਬੀਜੇਪੀ ਦੇ ਔਰ ਆਮ ਆਦਮੀ ਪਾਰਟੀ ਦੇ, ਮੈਨੂੰ ਬੜੀ ਹੈਰਾਨੀ ਹੋ ਰਹੀ ਬੀਜੇਪੀ ਦੇ ਆਗੂ ਸਾਹਿਬਾਨ ਦੇ ਬਿਆਨ ਸੁਣ ਕੇ ਕਿ ਪੰਜਾਬ ਦੇ ਅੰਦਰ ਗੈਂਗਸਟਰਵਾਦ ਹੈ, ਪੰਜਾਬ ਦੇ ਅੰਦਰ ਨਸ਼ਾ ਹੈ, ਪੰਜਾਬ ਦੇ ਅੰਦਰ ਹੋਰ ਬਹੁਤ ਕੁਝ ਹੈ।
ਜੀ ਹੂੰ
ਇਹਨਾਂ ਗੱਲਾਂ ਦਾ ਜਹਾਜ਼ ਦਾ ਅੰਮ੍ਰਿਤਸਰ ਦੇ ਉਤਰਨ ਦੇ ਨਾਲ ਕੀ ਮਤਲਬ ਹੈ? ਪਹਿਲਾਂ ਤਾਂ ਇਹ ਮੈਨੂੰ ਜ਼ਰੂਰ ਬੀਜੇਪੀ ਦੇ ਬੁਲਾਰੇ ਦੱਸਣ।
ਹੂੰ
ਨੰਬਰ 2, ਬਈ ਇਹ ਕਹਿੰਦੇ ਨੇ ਕਿ ਪੰਜਾਬ ਇਸ ਕਰਕੇ ਚੁਣ ਰਹੇ ਆ ਕਿ ਪੰਜਾਬ ਦੇ ਬੰਦੇ ਜ਼ਿਆਦਾ ਆ, ਵੀ ਪੰਜਾਬ ਵੀ ਇੱਥੇ ਜਹਾਜ਼ ਉਤਰ ਗਿਆ ਤਾਂ ਕੀ ਫਾਇਦਾ?
ਜੀ
ਤੇਜਾ ਜੀ, ਬੱਚਿਆਂ ਨੂੰ ਤੁਸੀਂ ਹੱਥ ਕੜੀਆਂ ਲਾ ਕੇ ਤੁਸੀਂ ਏਅਰਪੋਰਟਾਂ ਤੋਂ ਉਹਨਾਂ ਨੂੰ ਬਾਹਰ ਕਰ, ਉਹਨਾਂ ਨੂੰ ਉੱਥੋਂ ਪਤਾ ਤੱਕ ਨਹੀਂ ਹੁੰਦਾ ਕਿ ਉਹ ਕਿਹੜੇ ਦੇਸ਼ ਦੇ ਵਿੱਚ ਜਾ ਰਹੇ ਨੇ, ਜਾਂ ਉਹਨਾਂ ਨੂੰ ਕਿਸੇ ਕਾਲੇ ਪਾਣੀ ਸੁੱਟਿਆ ਜਾ ਰਿਹਾ ਜਾਂ ਉਹਨਾਂ ਦੇ ਦੇਸ਼ ਦੇ ਅੰਦਰ ਸੁੱਟਿਆ ਜਾ ਰਿਹਾ। ਸਾਡੇ ਜਲੰਧਰ ਹਲਕੇ ਵੱਖ-ਵੱਖ ਮੈਂ ਉਹਨਾਂ ਲੋਕਾਂ ਨੂੰ ਜਾ ਕੇ ਮਿਲਿਆ ਔਰ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਸਾਰਿਆਂ ਨੇ ਆਪਣਾ ਦਰਦ ਕਹਾਣੀ News18 ਦੇ ਰਾਹੀਂ ਦੱਸੀ ਹੈ।
ਹੂੰ ਜੀ
ਮੈਨੂੰ ਬੁਲਾਰੇ ਪਹਿਲਾਂ ਉਹਦਾ ਜਵਾਬ ਤਾਂ ਦੇਣ ਕਿ ਉਹਨਾਂ ਦਾ ਆਖਰ ਕਸੂਰ ਕਿਹੜਾ ਹੈ ਕਿ ਤੁਸੀਂ ਉਹਨਾਂ ਨੂੰ ਹੱਥਕੜੀਆਂ, ਇੱਕ 9 ਸਾਲ ਦੀ ਬੱਚੀ ਤੱਕ ਨੂੰ ਤੁਸੀਂ ਹੱਥਕੜੀਆਂ ਲਾ ਕੇ ਭੇਜ ਰਹੇ ਹੋ ਲੜਕੀਆਂ ਨੂੰ, ਕਿਹੜਾ ਉਹਨਾਂ ਨੇ ਏਡਾ ਗੁਨਾਹ ਕਰ ਲਿਆ?
ਹੂੰ ਹੂੰ
ਹਾਂ, ਜੇ ਉਹਨਾਂ ਨੇ ਡਿਪੋਰਟ ਕਰਨਾ ਤਾਂ ਮੇਰੇ ਖਿਆਲ ਦੇ ਅੰਦਰ ਬਹੁਤ ਸਾਰੇ ਦੇਸ਼ਾਂ ਦੇ ਅੰਦਰੋਂ ਉੱਥੋਂ ਫਲਾਈਟਾਂ ਆਉਂਦੀਆਂ ਨੇ, ਉੱਥੇ ਦੇ ਉਹਨਾਂ ਨੂੰ ਉਹਨਾਂ ਦੇ ਜਹਾਜ਼ 'ਚ ਬਿਠਾ ਦਿੰਦੇ, ਉਹ ਆ ਕੇ ਇੰਡੀਆ ਉੱਤੇ।
ਹੂੰ
ਇੱਕ ਸਪੈਸ਼ਲ ਏਅਰ ਫੋਰਸ ਦੇ ਉਹ ਜਹਾਜ਼ ਜਿਹੜੇ ਕਿ ਹੋਰ ਕੰਮਾਂ ਦੇ ਲਈ ਵਰਤੇ ਜਾਂਦੇ ਆ, ਤੇ ਅੱਜ ਤੁਸੀਂ ਪੰਜਾਬ ਦੇ ਅੰਦਰ ਇਹ ਸਾਬਤ ਬਿਲਕੁਲ ਕਰਨਾ ਚਾਹੁੰਦੇ ਹੋ ਕਿ ਪੰਜਾਬ ਸਿੱਖ ਤੇ ਹੋਰ ਲੋਕ ਜਿਹੜੇ ਨੇ ਇਹ ਸਾਰੇ ਕਿਤੇ ਨਾ ਕਿਤੇ ਦੋਸ਼ੀ ਨੇ, ਚਾਹੇ ਉਹ ਕਿਸੇ ਮਾਮਲੇ ਦੇ ਅੰਦਰ ਸਾਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਜਾ ਰਿਹਾ।
ਜੀ
ਮੈਂ ਬੀਜੇਪੀ ਦੇ ਬੁਲਾਰੇ ਸਾਹਿਬਾਨ ਨੂੰ ਇਹ ਜ਼ਰੂਰ ਗੱਲ ਕਹਿਣੀ ਚਾਹੁੰਦਾ।
ਠੀਕ ਹੈ, ਠੀਕ ਹੈ ਸਰੀਨ ਸਾਹਿਬ, ਸਵਾਲ ਸਾਰੇ ਸੁਣ ਲਏ, ਮੈਂ ਤੁਹਾਡਾ ਫਿਰ ਰੁਖ ਕਰਾਂਗਾ।
ਇੱਕ ਗੱਲ
ਸਾਡੇ ਨਾਲ ਕਲੇਰ ਸਾਹਿਬ ਵੀ ਜੁੜੇ ਨੇ ਅਕਾਲੀ ਦਲ ਤੋਂ, ਉਹਨਾਂ ਦਾ ਵੀ ਰੁਖ ਕਰਾਂਗੇ ਜੀ। ਕਲੇਰ ਸਾਹਿਬ ਵੀ ਮੁੜ ਤੋਂ ਅਸੀਂ ਜੋੜਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਕੋਟਲੀ ਸਾਹਿਬ, ਤੁਸੀਂ ਆਪਣੀ ਗੱਲ ਪੂਰੀ ਕਰ ਲਿਓ।
ਮੈਂ ਇਹ ਕਹਿਣਾ ਚਾਹਨਾ ਕਿ ਜੇ ਅੱਜ ਤੱਕ ਕੋਈ ਇਸ ਮਾਮਲੇ ਦੇ ਲਈ ਤਾਂ ਬੀਜੇਪੀ ਨੇ ਸਟੇਟਮੈਂਟ ਨਹੀਂ ਦਿੱਤਾ, ਇਸ ਮਾਮਲੇ ਲਈ ਤਾਂ ਉਹਨਾਂ ਦੇਸ਼ਾਂ ਦੇ ਨਾਲ ਕੋਆਰਡੀਨੇਸ਼ਨ ਨਹੀਂ ਕੀਤਾ, ਨਾ ਪ੍ਰਧਾਨ ਮੰਤਰੀ ਸਾਹਿਬ ਦਾ ਇਸ ਮਾਮਲੇ ਦੇ ਉੱਤੇ ਕੋਈ ਸਟੇਟਮੈਂਟ ਆਇਆ, ਨਾ ਪੀਐਮ ਹਾਊਸ ਤੋਂ ਕੋਈ ਆਇਆ, ਬਈ ਉਹਨਾਂ ਬੱਚਿਆਂ ਨੂੰ ਆਖਰ ਤੁਸੀਂ ਹੱਥਕੜੀਆਂ ਲਾ ਕੇ ਕਿਉਂ ਪੰਜਾਬ ਦੇ ਅੰਦਰ ਭੇਜ ਕੇ ਸਾਨੂੰ ਤੁਸੀਂ ਇੱਕ ਬਹੁਤ ਵੱਡੇ ਅੱਤਵਾਦੀ ਤੇ ਬਹੁਤ ਵੱਡੇ ਤੁਸੀਂ ਦੋਸ਼ੀ ਕਰਾਰ ਦੇ ਰਹੇ ਹੋ।
ਹੂੰ ਜੀ
ਬਹੁਤ ਸਾਰੇ ਮੁਲਕਾਂ ਦੇ ਵਿੱਚੋਂ ਲੋਕਾਂ ਨੂੰ ਡਿਪੋਰਟ ਕੀਤਾ ਜਾਂਦਾ, ਉਹ ਏਅਰਲਾਈਨਸ ਦੇ ਵਿੱਚ ਆਉਂਦੇ ਨੇ, ਆ ਕੇ ਆਪਣੇ ਏਅਰਪੋਰਟ ਤੇ ਉਤਰਦੇ, ਆਪਣੇ ਘਰ ਚਲੇ ਜਾਂਦੇ ਨੇ।
ਹੂੰ ਹੂੰ
ਪਰ ਇਹ ਤੁਸੀਂ ਇੱਕ ਮਾਹੌਲ ਪੰਜਾਬ ਦੇ ਅੰਦਰ ਕਿਉਂ ਸਿਰਜ? ਚਲੋ ਮੰਨ ਲਓ ਇੱਕ ਜਹਾਜ਼ ਤੁਸੀਂ ਪੰਜਾਬ ਦੇ ਵਿੱਚ ਲਾਤਾ ਤੇ ਫਿਰ ਦੂਜਾ ਗੁਜਰਾਤ ਲੈ ਜਾਂਦੇ, ਤੁਸੀਂ ਗੁਜਰਾਤ ਨੂੰ ਕਿਉਂ ਨਹੀਂ?
ਹੂੰ
ਤੁਸੀਂ ਦਿੱਲੀ ਦੇ ਏਅਰਪੋਰਟ ਤੇ ਤਾਰੋ, ਪੰਜਾਬ ਵਾਲੇ ਪੰਜਾਬ ਆ ਜਾਣ, ਹਰਿਆਣੇ ਵਾਲੇ ਹਰਿਆਣੇ ਚਲ ਜਾਣ, ਗੁਜਰਾਤ ਵਾਲੇ ਗੁਜਰਾਤ ਚਲ ਜਾਣ, ਦਿੱਲੀ ਨੂੰ ਤੁਸੀਂ ਨਿਸ਼ਾਨਾ ਕਿਉਂ ਨਹੀਂ ਬਣਾ ਰਹੇ, ਪੰਜਾਬ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਜੀ ਠੀਕ ਹੈ, ਠੀਕ ਹੈ ਕੋਟਲੀ ਸਾਹਿਬ, ਸਰੀਨ ਸਾਹਿਬ ਜੁੜੇ ਹੋਏ ਨੇ, ਜਿੰਨੇ ਵੀ ਤੁਹਾਡੇ ਸਵਾਲ ਨੇ ਉਹਨਾਂ ਸਵਾਲਾਂ ਦਾ ਜਵਾਬ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਰੀਨ ਸਾਹਿਬ, ਤੁਸੀਂ ਕੋਟਲੀ ਸਾਹਿਬ ਨੂੰ ਸੁਣ ਲਿਆ ਹੋਵੇਗਾ, ਗਰਗ ਸਾਹਿਬ ਨੂੰ ਸੁਣਿਆ, ਸਿੱਧੇ ਤੌਰ ਤੇ ਕਾਂਗਰਸ ਪਾਰਟੀ ਦੇ ਵੱਲੋਂ ਉਹੀ ਇਲਜ਼ਾਮ ਲਗਾਏ ਜਾ ਰਹੇ ਜੋ ਆਪ ਨੇ ਇਲਜ਼ਾਮ ਲਗਾਏ ਨੇ ਕਿ ਕਿਉਂ ਵਾਰ-ਵਾਰ ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਦੇ ਏਅਰਪੋਰਟ ਨੂੰ ਚੁਣਿਆ ਜਾ ਰਿਹਾ, ਹਰਿਆਣਾ ਦੇ ਵਿੱਚ ਲੈਂਡਿੰਗ ਕਿਉਂ ਨਹੀਂ ਹੋ ਰਹੀ, ਗੁਜਰਾਤ ਦੇ ਵਿੱਚ ਲੈਂਡਿੰਗ ਕਿਉਂ ਨਹੀਂ ਹੋ ਰਹੀ?
ਪਹਿਲੀ ਗੱਲ ਤੇ ਮੈਂ ਸਪਸ਼ਟ ਕਰ ਦਿਆਂ ਕੋਟਲੀ ਸਾਹਿਬ ਨੂੰ ਵੀ ਕਿ ਜਿਹੜਾ ਇਹ ਬੱਚਿਆਂ ਦੀ ਹੱਥਕੜੀ ਦਾ ਮਾਮਲਾ ਆਇਆ ਸੀਗਾ, ਜਿਹੜਾ ਪਹਿਲੇ ਫਲਾਈਟ ਵੇਲੇ, ਉਸ ਵੇਲੇ ਕੜੇ ਸ਼ਬਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੀ ਉਸ ਦੀ ਨਿੰਦਾ ਕੀਤੀ ਸੀ ਔਰ ਸਾਡੇ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਵੀ ਉੱਥੇ ਦੀ ਅਮਰੀਕਨ ਪ੍ਰਸ਼ਾਸਨ ਨਾਲ ਇਸ ਵਿਸ਼ੇ ਤੇ ਗੱਲਬਾਤ ਕੀਤੀ ਸੀ ਔਰ ਆਪਣਾ ਸਖਤ ਇਤਰਾਜ਼ ਜਤਾਇਆ ਸੀਗਾ।
ਜੀ
ਮੇਰਾ ਖਿਆਲ ਹੈ ਕਿ ਇਹ ਗੱਲ ਕੋਟਲੀ ਸਾਹਿਬ ਸ਼ਾਇਦ ਨਹੀਂ ਸੁਣੀ ਹੋਣੀ ਇਹਨਾਂ ਨੇ ਜਾਂ ਇਹਨਾਂ ਦੇ ਧਿਆਨ 'ਚ ਨਹੀਂ ਆਈ ਹੋਣੀ, ਨਾ ਹੀ ਨੀਲਗਰ ਜੀ ਦੇ ਧਿਆਨ 'ਚ ਆਣੀ ਹੈ।
ਨਹੀਂ, ਸਖਤ ਇਤਰਾਜ਼ ਕਿਹੜੀ ਸਰਕਾਰ ਨੇ ਜਤਾਇਆ ਸੀ?
ਮੈਂ ਇੱਕ ਮਿੰਟ ਗੱਲ ਔਰ ਜਿੱਥੇ ਤੱਕ ਪੰਜਾਬ ਦਾ ਵਿਸ਼ਾ ਹੈਗਾ, ਮੈਂ ਬਾਰ-ਬਾਰ ਕਹਿ ਰਿਹਾ ਕਿ ਅਨਨੈਸੈਸਰੀ ਇੱਕ ਰਾਜਨੀਤੀ ਕੀਤੀ ਜਾ ਰਹੀ ਹੈ ਇਹਦੇ ਉੱਤੇ।
ਜੀ। ਹੂੰ
ਇਹ ਕੋਈ ਰਾਜਨੀਤੀ ਦਾ ਵਿਸ਼ਾ ਹੀ ਨਹੀਂ ਹੈਗਾ।
ਹੂੰ
ਕੇਵਲ ਔਰ ਕੇਵਲ ਆਮ ਆਦਮੀ ਪਾਰਟੀ ਆਪਣੇ ਝੂਠੇ ਅਡੰਬਰ ਜਿਵੇਂ ਰਚਦੀ ਹੈਗੀ ਹੈ, ਇੱਕ ਸਿਰਫ ਉਹਦਾ ਇੱਕ ਹਿੱਸਾ ਹੈਗਾ। ਔਰ ਕੋਟਲੀ ਸਾਹਿਬ ਦਾ ਉਹਦਾ ਸਾਥ ਦੇਣਾ ਮੈਂ ਸਮਝ ਸਕਦਾ ਕਿ ਜਿਸ ਤਰੀਕੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਅਲਾਇੰਸ ਹੈਗਾ ਵਾ, ਇੱਕ ਦੂਜੇ ਦਾ ਸਾਥ ਦੇਣਾ ਇਹਨਾਂ ਦਾ ਬਣਦਾ ਵੀ ਹੈਗਾ ਵਾ, ਇੰਟਰਨਲ ਜਿਹੜਾ ਅਲਾਇੰਸ ਚੱਲਦਾ ਪਿਆ ਇਹਨਾਂ ਦਾ।
ਹੂੰ
ਸੋ ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦਿਆਂ ਕਿ ਬੇਲੋੜੀਂਦੀ ਰਾਜਨੀਤੀ ਜਿਹੜੀ ਹੈਗੀ ਹੈ ਅਨਸੈਸਰੀ ਕੀਤੀ ਜਾ ਰਹੀ ਹੈ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ।
ਹੂੰ ਜੀ, ਠੀਕ ਹੈ, ਠੀਕ ਹੈ। ਸਰੀਨ ਸਾਹਿਬ, ਕਲੇਰ ਸਾਹਿਬ ਸਾਡੇ ਨਾਲ ਮੁੜ ਤੋਂ ਜੁੜ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਹਨਾਂ ਦਾ ਵੀ ਅਸੀਂ ਪੱਖ ਲੈ ਲੈਂਦੇ ਹਾਂ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਸ ਮੁੱਦੇ ਤੇ ਕੀ ਸਟੈਂਡ ਹੈ? ਕਾਂਗਰਸ ਪਾਰਟੀ ਦੇ ਵੱਲੋਂ ਉਹੀ ਇਲਜ਼ਾਮ ਲਗਾਏ ਜਾ ਰਹੇ ਨੇ, ਆਪ ਦਾ ਵੀ ਇਹੀ ਕਹਿਣਾ ਹੈ ਕਿ ਸਿੱਧੇ ਤੌਰ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇਸੇ ਕਰਕੇ ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਕਿ ਜਹਾਜ਼ ਲੈਂਡ ਕੀਤੇ ਜਾ ਰਹੇ ਨੇ। ਅਕਾਲੀ ਦਲ ਦਾ ਕੀ ਪੱਖ ਹੈ ਇਸ ਤੇ?
ਤੇਜਾ ਜੀ ਦੇਖੋ, ਪਹਿਲਾਂ ਤਾਂ ਇਹਦੇ 'ਚ ਸਭ ਤੋਂ ਮੁੱਦਾ ਜਿਹੜਾ ਡਿਸਕਸ ਹੋਣਾ ਚਾਹੀਦਾ ਉਹ ਹੋਣਾ ਚਾਹੀਦਾ ਕਿ ਜਿਹੜੇ ਸਾਡੇ ਬੱਚੇ ਜਿਹੜੇ ਬਾਹਰ ਇੰਨਾ ਉਰੇ ਆਪਦੀਆਂ ਜ਼ਮੀਨਾਂ ਵੇਚ ਕੇ ਗਏ, ਕਿਸੇ ਮਜਬੂਰੀ ਕਰਕੇ ਗਏ, ਉਹ ਵਿਕਟਮ ਨੇ ਹਾਲਾਤਾਂ ਦੇ, ਉਹਨਾਂ ਨੂੰ ਉੱਥੋਂ ਬੇੜੀਆਂ 'ਚ ਜਕੜ ਕੇ ਭੇਜਿਆ ਜਾ ਰਿਹਾ।
ਹੂੰ ਜੀ।
ਅਸਲ ਮੁੱਦਾ ਤਾਂ ਇਹ ਹੈ। ਦੇਖੋ, ਜਹਾਜ਼ ਲੈਂਡ ਹੋਣਾ ਕਿੱਥੇ ਹੋਣਾ, ਇਹ ਤਾਂ ਸੈਕੰਡਰੀ ਗੱਲਾਂ ਨੇ।
ਹੂੰ
ਇਹ ਵੀ ਆਪਾਂ ਡਿਸਕਸ ਕਰ ਲਾਂਗੇ ਕਿ ਕਿਹੜੀ ਸਿਆਸਤ ਹੈ ਤੇ ਪੰਜਾਬ 'ਚ ਉਤਰਿਆ, ਕਿਹੜੀ ਸਿਆਸਤ ਹੈ ਤੈਨੂੰ ਹਰਿਆਣੇ ਉਤਰਨਾ ਚਾਹੀਦਾ ਸੀ।
ਹੂੰ
ਇਹ ਗੱਲਾਂ ਬਾਅਦ ਦੇ ਵਿੱਚ ਹੋਣਗੀਆਂ। ਪਹਿਲਾਂ ਤਾਂ ਇਹ ਹੈ ਕਿ ਜਿਹੜੇ ਸਾਡੇ ਬੱਚਿਆਂ ਦੇ ਹਾਲਾਤ ਕੀ ਨੇ, ਜਿਨ੍ਹਾਂ ਨੂੰ ਇਹ ਹਾਲਾਤਾਂ 'ਚ ਜਾਣਾ ਪੈ ਰਿਹਾ, ਤੇ ਜਿਹੜੇ ਲੋਕ ਉਹਨਾਂ ਨੂੰ ਭੇਜਣ ਲਈ ਜ਼ਿੰਮੇਵਾਰ ਨੇ, ਉਹਨਾਂ ਦੇ ਉੱਤੇ ਸਾਡੀਆਂ ਸਰਕਾਰਾਂ ਨੇ ਕੀ ਕਾਰਵਾਈ ਕੀਤੀ।
ਹੂੰ ਹੂੰ
ਇਹ ਸਾਰੇ ਉਹ ਬੱਚੇ ਨੇ ਜਿਹੜੇ ਪਿਛਲੇ 1.5-2 ਸਾਲ ਦੇ ਵਕਫੇ ਦੇ ਵਿੱਚ ਬਾਹਰ ਗਏ ਨੇ, ਤੇ 1.5-2 ਸਾਲ ਦੇ ਵਕਫੇ ਦੇ ਵਿੱਚ ਉਰੇ ਸਰਕਾਰਾਂ ਦੀ ਜਵਾਬਦੇਹੀ ਹੈ ਕਿ ਉਹ ਟਰੈਵਲ ਏਜੰਟ ਜਿਹੜੇ ਖੁੱਲ੍ਹੇ ਆਮ ਉਰੇ ਲੁੱਟ ਕਰ ਰਹੇ ਨੇ, 50-50 ਲੱਖ ਰੁਪਇਆ ਲੈ ਕੇ ਡੌਂਕੀ ਲਵਾ ਰਹੇ ਨੇ, ਸਰਕਾਰ ਦੀ ਨੱਕ ਨੀਚੇ ਇਹ ਸਾਰਾ ਕੁਝ ਹੋ ਰਿਹਾ।
ਜੀ। ਹੂੰ
ਤੇ ਠੱਗਿਆ ਕੌਣ ਗਿਆ? ਬੱਚੇ ਹੀ ਠੱਗੇ ਗਏ ਨਾ।
ਹੂੰ
ਨਾਲੇ ਤਾਂ ਜ਼ਮੀਨਾਂ ਗਈਆਂ, ਨਾਲੇ ਖੱਜਲ ਖੁਆਰ ਹੋਏ।
ਹੂੰ
ਤੇ ਦਾਅਵੇ ਉਰੇ ਮੁੱਖ ਮੰਤਰੀ ਨੇ ਇਹ ਕੀਤੇ ਸੀ ਕਿ ਗੋਰੇ ਆ ਕੇ ਨੌਕਰੀ ਕਰਨਗੇ, ਤੇ ਗੋਰਿਆਂ ਨੇ ਨੌਕਰੀ ਕੀ ਕਰਨੀ ਸੀ? ਜਿਹੜੇ ਵਿਚਾਰੇ ਸਾਡੇ ਮਜਬੂਰੀਆਂ ਦੇ ਮਾਰੇ ਬਾਹਰ ਗਏ ਸੀ, ਗੋਰਿਆਂ ਨੇ ਤਾਂ ਉਹ ਵੀ ਕੱਢਤੇ ਉੱਥੋਂ।
ਜੀ।
ਔਰ ਦੂਜਾ ਸਵਾਲ ਦੇਸ਼ ਦੀ ਸਰਕਾਰ ਦੇ ਉੱਤੇ ਵੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਅੱਜ ਕੱਲ੍ਹ US ਦੇ ਦੌਰੇ ਤੇ ਨੇ, ਪਰ ਕੱਲ੍ਹ ਉੱਥੇ ਮੋਦੀ ਸਾਹਿਬ ਨੇ ਵੀ ਬਿਆਨ ਦਿੱਤਾ ਕਿ ਇਹ ਜਿਹੜੇ ਇਮੀਗ੍ਰੈਂਟਸ ਹੈ, ਇਹਨਾਂ ਨੂੰ ਇਲੀਗਲ ਇਮੀਗ੍ਰੈਂਟਸ ਦਾ ਨਾਂ ਦੇ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵਾਪਸ ਲੈ ਕੇ ਜਾਵਾਂਗੇ ਅਸੀਂ।
ਹੂੰ ਹੂੰ
ਪਰ ਕੀ ਕਿਸੇ ਨੇ ਸੋਚਿਆ ਕਿ ਕਿਸ ਮਜਬੂਰੀ ਤਹਿਤ ਇਹ ਬੱਚਿਆਂ ਨੂੰ ਵਿਚਾਰਿਆਂ ਨੂੰ ਉਰੋਂ ਬਾਹਰ ਜਾਣਾ ਪਿਆ। ਕੋਈ ਖੁਸ਼ੀ ਨਾਲ ਜਾਂਦਾ? ਕਿਸੇ ਦਾ ਦਿਲ ਕਰਦਾ ਕਿ ਇਹ ਹਾਲਾਤਾਂ ਨੂੰ ਝੱਲ ਕੇ ਅਸੀਂ ਬਾਹਰ ਜਾਈਏ?
ਜੀ ਹੂੰ
ਹਾਂ, ਇੱਕ ਗੱਲ ਮੈਂ ਹੁਣ ਜ਼ਰੂਰ ਪੁੱਛਣੀ ਚਾਹੁੰਦਾ, ਮੈਂ ਆਮ ਆਦਮੀ ਪਾਰਟੀ ਤੋਂ ਪੁੱਛਣੀ ਚਾਹੁੰਦਾ।
ਹੂੰ
ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਕਿਹੜੀ ਸਿਆਸਤ ਤਹਿਤ ਇਹਨੂੰ ਪੰਜਾਬ ਦੇ ਵਿੱਚ ਉਤਾਰਿਆ, ਤਾਂ ਆਮ ਆਦਮੀ ਪਾਰਟੀ ਦੱਸੇ ਨਾ ਕਿ ਬੀਜੇਪੀ ਦੇ ਨਾਲ ਨੇੜਤਾ ਜਾਂ ਮੋਦੀ ਸਾਹਿਬ ਤੇ ਅਮਿਤ ਸ਼ਾਹ ਸਾਹਿਬ ਨਾਲ ਨੇੜਤਾ ਤਾਂ ਭਗਵੰਤ ਮਾਨ ਸਾਹਿਬ ਦੀ ਹੈ, ਜਿਹਦੇ ਕਰਕੇ ਹੁਣ ਕੁਰਸੀ ਜਾਣ ਦੀ ਨੌਬਤ ਆਈ ਖੜੀ ਹੈ।
ਹੂੰ ਹੂੰ
ਔਰ ਹੁਣ ਕੁਰਸੀ ਜਾਣ ਦੀ ਨੌਬਤ ਆਈ ਤਾਂ ਐਸੇ ਬਿਆਨ ਆਉਣ ਲੱਗੇ।
ਹੂੰ
ਪਹਿਲਾਂ 40 ਕਿਲੋਮੀਟਰ BSF ਵੀ ਤਾਂ ਅੰਦਰ ਆਮ ਆਦਮੀ ਪਾਰਟੀ ਦੀ ਸਹਿਮਤੀ ਨਾਲ ਹੀ ਵੜੀ ਹੈ। ਸਿਟਕੋ ਦੇ ਵਿੱਚ ਨੁਮਾਇੰਦਗੀ ਤਾਂ ਆਮ ਆਦਮੀ ਪਾਰਟੀ ਦੀ ਸਹਿਮਤੀ ਨਾਲ ਹੀ ਖਤਮ ਹੋਈ ਹੈ। BBMP, senate ਇਲੈਕਸ਼ਨਾਂ, ਚੰਡੀਗੜ੍ਹ 'ਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ, ਸਾਰੇ ਮੁੱਦੇ ਖੜੇ ਨੇ, ਪਰ ਮੁੱਦਿਆਂ ਦੇ ਵਿੱਚ ਮੁੱਦੇ ਜੁੜਦੇ ਜਾ ਰਹੇ ਨੇ, ਮੁੱਦਿਆਂ ਦਾ ਹੱਲ ਨਹੀਂ ਹੋ ਰਿਹਾ।
ਹੂੰ ਨਹੀਂ ਕਲੇਰ ਸਾਹਿਬ, ਮੈਂ ਸਿੱਧਾ ਸਵਾਲ ਕਰ ਰਿਹਾ ਕਿ ਜੇਕਰ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੁੰਦਾ ਜਾਂ ਨਹੀਂ, ਇਸ ਨੂੰ ਲੈ ਕੇ ਅਕਾਲੀ ਦਲ ਨੂੰ ਕੋਈ ਦਿੱਕਤ ਨਹੀਂ ਹੈ?
ਮੁੱਦਿਆਂ ਦਾ ਹੱਲ ਕਰੋ। ਦੇਖੋ, ਮੈਂ ਕਹਿ ਰਿਹਾ ਕਿ ਇਹ ਇੱਕ ਇਸ਼ੂ ਹੈਗਾ, ਬਟ ਇਹਦੇ ਨਾਲੋਂ ਵੱਡਾ ਇਸ਼ੂ ਹੈ ਕਿ ਉਹ ਜਹਾਜ਼ 'ਚ ਆ ਕੌਣ ਰਿਹਾ, ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਗਈਆਂ, ਜਿਹੜੇ ਖੱਜਲ ਖੁਆਰ ਹੋ ਕੇ ਆ ਰਹੇ ਨੇ, ਉਹ ਕਿੱਥੇ ਉਤਰਦੇ ਨੇ ਆ ਕੇ, ਉਹ ਵਿਸ਼ਾ ਹੋ ਸਕਦਾ, ਪਰ ਜੇ ਉਹ ਉਹਨਾਂ ਦੀ ਜ਼ਿੰਦਗੀਆਂ ਬਰਬਾਦ ਹੋ ਗਈਆਂ, ਇਹ ਵੱਡਾ ਵਿਸ਼ਾ ਹੈ।
ਹੂੰ ਹੂੰ ਮਤਲਬ ਤੁਹਾਡੇ ਅਕਾਲੀ ਦਲ ਦੇ ਕਹਿਣ ਦਾ ਭਾਵ ਹੈ ਕਿ ਜੜ ਤੱਕ ਜਾਣ ਦੀ ਲੋੜ ਹੈ ਕਿ ਆਖਰਕਾਰ ਪੰਜਾਬੀ ਮਜਬੂਰ ਕਿਉਂ ਹੋ ਰਹੇ ਨੇ।
ਬਿਲਕੁਲ ਬਿਲਕੁਲ।
ਠੀਕ ਹੈ ਕਲੇਰ ਸਾਹਿਬ, ਸਾਡੇ ਨਾਲ ਜੁੜੇ ਰਹਿਣਾ। ਸਾਡੇ ਨਾਲ ਨੀਲ ਗਰਗ ਵੀ ਜੁੜੇ ਨੇ ਆਮ ਆਦਮੀ ਪਾਰਟੀ ਤੋਂ। ਗਰਗ ਸਾਹਿਬ, ਤੁਸੀਂ ਕਲੇਰ ਸਾਹਿਬ ਨੂੰ ਸੁਣਿਆ, ਬਾਕੀ ਧਿਰਾਂ ਦੇ ਜਿਹੜੇ ਆਗੂਆਂ ਨੂੰ ਵੀ ਸੁਣਿਆ। ਕਲੇਰ ਸਾਹਿਬ ਨੇ ਸਿੱਧੇ ਤੌਰ ਤੇ ਇਹ ਕਿਹਾ ਕਿ ਇਹ ਤਾਂ ਮੁੱਦਾ ਹੈ ਹੀ ਹੈ ਕਿ ਜੇਕਰ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤਾ ਜਾ ਰਿਹਾ, ਪਰ ਉਹ ਕਹਿ ਰਹੇ ਕਿ ਜੜ ਤੱਕ ਜਾਣ ਦੀ ਲੋੜ ਹੈ। ਕਲੇਰ ਸਾਹਿਬ ਨੇ ਸਿੱਧਾ ਕਿਹਾ ਕਿ 1.5-2 ਸਾਲ ਤੋਂ ਜਿਹੜੇ ਕਿ ਨੌਜਵਾਨ ਇਸ ਤਰੀਕੇ ਦੇ ਨਾਲ ਵਿਦੇਸ਼ਾਂ ਦਾ, ਦੂਜੀ ਧਰਤੀ ਦਾ ਰੁਖ ਕਰ ਰਹੇ ਨੇ, ਤੇ ਇਸ ਕਰਕੇ ਉਹ ਵੀ ਸਮਝਣ ਦੀ ਲੋੜ ਹੈ ਕਿ ਪੰਜਾਬੀ ਮਜਬੂਰ ਕਿਉਂ ਹੋ ਰਹੇ ਨੇ।
ਦੇਖੋ, ਕਲੇਰ ਸਾਹਿਬ ਦੀ ਗੱਲਬਾਤ ਤਾਂ ਇੱਕੋ ਹੀ ਚੀਜ਼ ਨਜ਼ਰ ਆਉਂਦੀ ਹੈ ਕਿ ਠੀਕ ਹੈ, ਬੀਜੇਪੀ ਨਾਲ ਤੁਸੀਂ ਭਾਈਵਾਲੀ ਪਾਉਣੀ ਹੈ ਕਿਉਂਕਿ ਅਦਰਵਾਈਜ਼ ਤਾਂ ਤੁਸੀਂ ਜ਼ੀਰੋ ਹੋਗੇ, ਇਸ ਕਰਕੇ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਤੁਸੀਂ ਕੁਝ ਵੀ ਆਖੋਗੇ, ਠੀਕ ਹੈ ਨਾ।
ਹੂੰ
ਔਰ ਉਲਟਾ ਚੋਰ ਕੋਤਵਾਲ ਕੋ ਡਾਟੇ, ਔਰ ਸਾਨੂੰ ਕਹਿ ਰਹੇ ਕਿ ਅਸੀਂ ਪੰਜਾਬ ਦੇ ਜਿਹੜੇ ਕਿ ਹਿੱਤਾਂ ਨੂੰ ਕਮਜ਼ੋਰ ਕੀਤਾ, ਨਵਾਂ ਚੰਡੀਗੜ੍ਹ ਅਸੀਂ ਤਾਂ ਵਸਾਇਆ ਨਹੀਂ ਸੀ, ਚੰਡੀਗੜ੍ਹ ਤੋਂ ਦਫ਼ਤਰ ਯਾਨੀ ਕਿ ਮੋਹਾਲੀ 'ਚ ਅਸੀਂ ਤਾਂ ਲੈ ਕੇ ਨਹੀਂ ਗਏ ਸੀ।
ਹੂੰ
ਖੈਰ ਇਹ ਵੱਖਰਾ ਵਿਸ਼ਾ ਹੈ, ਬਾਅਦ ਦੇ ਵਿੱਚ ਆਪਾਂ ਕਦੇ ਡਿਸਕਸ ਕਰਾਂਗੇ। ਔਰ ਇਹਨਾਂ ਨੂੰ ਤਾਂ ਸਿੱਧੇ ਤੌਰ ਤੇ ਇਸ ਚੀਜ਼ ਤੇ ਵੀ ਇਤਰਾਜ਼ ਨਹੀਂ ਹੈਗਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਜਹਾਜ਼ ਉਤਾਰ ਕੇ, ਇਹਨਾਂ ਦੀ ਗੱਲਬਾਤ ਦਾ ਸਾਰ ਇਹੀ ਹੈਗਾ।
ਜੀ
ਪਰ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ, ਪਹਿਲੀ ਗੱਲ ਤਾਂ ਇਹ ਹੈਗਾ ਵੀ ਇਹ 2 ਸਾਲ ਪੁਰਾਣੀ, ਇਹਨਾਂ ਕੋਲ ਇਹੋ ਜਿਹਾ ਕਿਹੜਾ ਰਿਕਾਰਡ ਹੈਗਾ ਕਿ 2 ਸਾਲ ਪੁਰਾਣੀ ਹੈਗੇ ਆ, ਠੀਕ ਹੈ ਕਿ ਨਹੀਂ?
ਹੂੰ
ਗੈਰ ਕਾਨੂੰਨੀ ਤੌਰ ਤੇ 18,000 ਲੋਕ ਨੇ ਪੂਰੇ ਹਿੰਦੁਸਤਾਨ ਦੇ ਨੇ।
ਤੇਜਾ ਜੀ ਜਵਾਬ ਲੈ ਲਿਓ।
ਹਾਂਜੀ ਹਾਂਜੀ, ਮੈਂ ਆ ਰਿਹਾ ਤੁਹਾਡੇ ਕੋਲ ਜੀ।
ਪਹਿਲੀ ਗੱਲ ਕਲੀਅਰ ਤਾਂ ਇੱਕ ਮਿੰਟ, ਪਹਿਲੀ ਗੱਲ ਤੇ 18,000 ਦੇ ਆਸ-ਪਾਸ ਦੱਸਿਆ ਜਾ ਰਿਹਾ ਕਿ ਉੱਥੇ ਜਾਣੀ ਕਿ ਗੈਰ ਕਾਨੂੰਨੀ ਤੌਰ ਤੇ ਹਿੰਦੁਸਤਾਨੀ ਹੈਗੇ ਆ, ਠੀਕ ਹੈ ਨਹੀਂ?
ਹੂੰ
ਹੁਣ ਸਾਰੇ ਪੰਜਾਬ ਦੇ ਤਾਂ ਹੈ ਨਹੀਂ ਆ।
ਜੀ
ਤੁਸੀਂ ਪਿਛਲੇ ਜਹਾਜ਼ 'ਚ ਵੀ ਦੇਖਿਆ, ਅੱਜ ਵੀ ਜੇ 119 ਆ ਰਹੇ ਨੇ ਤਾਂ ਉਹਨਾਂ ਚੋਂ 67 ਪੰਜਾਬ ਦੇ ਦੱਸੇ ਜਾ ਰਹੇ ਨੇ, 33 ਤੇ 19 52 ਤਾਂ ਫਿਰ ਵੀ ਬਾਹਰਲੇ ਆ, ਯਾਨੀ ਕਿ ਸਾਡੇ ਬਾਕੀ ਸਟੇਟਾਂ ਦੇ ਹੈਗੇ ਆ।
ਹੂੰ ਹੂੰ
ਸੋ ਇਹ ਨੈਸ਼ਨਲ ਪ੍ਰੋਬਲਮ ਹੈਗੀ ਆ ਔਰ ਮੋਸਟ ਆਫ the state ਦੇ ਵਿੱਚ ਜਿੱਥੋਂ ਦੇ ਇਹ ਹੈਗੇ ਆ ਉੱਥੇ ਬੀਜੇਪੀ ਦੀਆਂ ਸਰਕਾਰਾਂ ਨੇ। ਸੋ ਉਹਨਾਂ ਨੂੰ ਇਹ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਭਾਈਵਾਲੀ ਬਣਾਉਣੀ ਹੈ, ਅਦਰਵਾਈਜ਼ ਦੋਨੇ 0 + 0 0 ਹੀ ਹੋ ਰਹੇ ਹੈ। ਇਸ ਕਰਕੇ ਇਹਦਾ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਕਰ ਰਹੇ ਨੇ ਔਰ ਸਾਨੂੰ ਕਹਿ ਰਹੇ ਅਸੀਂ ਬੀਜੇਪੀ ਦਾ ਸਾਥ ਦੇ ਰਹੇ ਹਾਂ ਔਰ ਬੀਜੇਪੀ ਵਾਲੇ ਕਹਿ ਰਹੇ ਕਿ ਸਾਡਾ ਸਾਥ ਕਾਂਗਰਸ ਨਾਲ ਹੈ।
ਹੂੰ
ਪਹਿਲਾਂ ਤਾਂ ਭਾਈ ਤੁਸੀਂ ਦੋਨੋਂ ਭਾਈਵਾਲੀ ਇਹ ਸਟਾਰਟ ਯਾਨੀ ਕਿ ਤੈਅ ਕਰ ਲਓ ਕਿਹਦਾ ਸਾਥ ਕਿਹਦੇ ਨਾਲ ਹੈ, ਠੀਕ ਹੈ ਕਿ ਨਹੀਂ?
ਜੀ ਠੀਕ ਹੈ, ਠੀਕ ਹੈ ਗਿੱਲ ਸਾਹਿਬ, ਕਲੇਰ ਸਾਹਿਬ ਦਾ ਵੀ ਅਸੀਂ ਜਵਾਬ ਲੈਣੇ।
ਗੱਲ ਪੰਜਾਬ ਦੇ ਨਾਲ ਖੜਨ ਦੀ ਹੈਗੀ ਹੈ।
ਕਲੇਰ ਸਾਹਿਬ, ਗਰਗ ਸਾਹਿਬ ਸਿੱਧਾ ਕਹਿ ਰਹੇ ਕਿ ਆਪਣੀ ਭਾਈਵਾਲੀ ਕਰਨੀ ਆ ਬੀਜੇਪੀ ਨਾਲ, ਇਸ ਕਰਕੇ ਉਹਨਾਂ ਦਾ ਸਾਥ ਦਿੱਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ।
ਦੇਖੋ, ਮੈਨੂੰ ਫੇਰ ਹੈਰਾਨੀ ਹੈ ਕਿ ਕੀ ਮੈਂ ਇਹ ਗੱਲ ਗਰਗ ਸਾਹਿਬ ਨੂੰ ਪੁੱਛੀ ਸੀ ਕਿ ਇਹ ਤਾਂ ਮੁੱਦਾ ਹੈ ਹੀ ਹੈ ਕਿ ਭਾਈ ਪੰਜਾਬ ਚ ਉਤਰਿਆ, ਬਟ ਇਹ ਸੈਕੰਡਰੀ ਮੁੱਦਾ, ਇਹ ਤੋਂ ਵੱਡਾ ਮੁੱਦਾ ਹੈ ਕਿ ਬੱਚੇ ਆਏ ਕਿਉਂ ਜਾਂ ਇਹਨਾਂ ਨੂੰ ਜਾਣਾ ਕਿਉਂ ਪਿਆ। ਚਲੋ ਗਰਗ ਸਾਹਿਬ ਇਸ ਗੱਲ ਦਾ ਜਵਾਬ ਦੇ ਦੇਣ ਵੀ ਜੇ ਜਹਾਜ਼ ਹਰਿਆਣੇ ਚ ਉਤਰ ਜਾਂਦਾ ਫਿਰ ਆਮ ਆਦਮੀ ਪਾਰਟੀ ਖੁਸ਼ ਹੈ ਵੀ ਪੰਜਾਬੀਆਂ ਦੀ ਜ਼ਿੰਦਗੀ ਬਰਬਾਦ ਹੋ ਗਈ, ਪਰ ਜਹਾਜ਼ ਆ ਕੇ ਹਰਿਆਣੇ ਚ ਉਤਰ ਗਿਆ, ਸਾਡੇ ਪੰਜਾਬ ਚ ਨਹੀਂ ਉਤਰਿਆ। ਉਹ ਭਾਈ ਉਹ ਨੌਜਵਾਨ ਪੰਜਾਬ ਦੇ ਨੇ, ਜ਼ਮੀਨਾਂ ਪੰਜਾਬ ਦੀਆਂ ਵਿਕੀਆਂ ਨੇ, ਘਰ ਪੰਜਾਬ ਦੇ ਬਰਬਾਦ ਹੋਏ ਨੇ। ਤਾਂ ਮਤਲਬ ਆਮ ਆਦਮੀ ਪਾਰਟੀ ਦੀ ਗੱਲ ਦਾ ਸਿੱਟਾ ਇਹ ਹੈ ਕਿ ਉਹ ਜਿਹੜੀ ਬਰਬਾਦੀ ਹੋ ਗਈ ਉਹ ਠੀਕ ਹੈ, ਜ਼ਿੰਦਗੀਆਂ ਬਰਬਾਦ ਹੋ ਗਈਆਂ, ਜ਼ਮੀਨਾਂ ਉਹਨਾਂ ਦੀ ਵਿਕ ਗਈਆਂ ਉਹ ਠੀਕ ਹੈ, ਪਰ ਆ ਕੇ ਪੰਜਾਬ ਦੀ ਜਗ੍ਹਾ ਹਰਿਆਣੇ ਚ ਉਤਰ ਜਾਣ ਫਿਰ ਆਮ ਆਦਮੀ ਪਾਰਟੀ ਖੁਸ਼ ਹੈ। ਇਹ ਗੰਦੀ ਤੇ ਸੌੜੀ ਸਿਆਸਤ ਆਮ ਆਦਮੀ ਪਾਰਟੀ ਨੂੰ ਮੁਬਾਰਕ। ਮੇਰਾ ਪਹਿਲਾ ਸਵਾਲ ਬੁਨਿਆਦੀ ਉੱਥੇ ਹੀ ਖੜਾ ਹੈ ਕਿ ਇਹ ਪਿਛਲੇ ਸਾਲ, 1.5 ਸਾਲ, 2 ਸਾਲ ਦੇ ਬੱਚੇ ਨੇ ਤੇ ਸਰਕਾਰ ਕੋਲੇ ਹਾਲੇ ਤੱਕ ਇਹ ਵੀ ਡਾਟਾ ਨਹੀਂ ਹੈਗਾ। ਸਰਕਾਰ ਦੇ ਬੁਲਾਰੇ ਆ ਕੇ ਕਹਿੰਦੇ ਜੀ ਇਹ ਕਿੱਥੇ ਕਿਸ ਬਿਹਾਫ ਤੇ ਕਿਹਾ? ਭਾਈ ਉਹ ਜਿਹੜੇ ਬੱਚੇ ਆ ਰਹੇ ਨੇ ਉਹ ਸਾਰੇ ਹੀ ਇਹ ਹੁਣ ਗਏ ਨੇ, 2000 ਕੋਈ 22 ਚ ਗਿਆ, ਕੋਈ 23 ਚ ਗਿਆ, ਕੋਈ 24 ਚ ਗਿਆ।
ਠੀਕ ਹੈ, ਠੀਕ ਹੈ ਕਲੇਰ ਸਾਹਿਬ, ਫਾਈਨਲ ਰਿਐਕਸ਼ਨ ਅਸੀਂ ਸਰੀਨ ਸਾਹਿਬ ਦਾ ਵੀ ਲੈਣਾ ਚਾਹਾਂਗੇ, ਕੋਹਲੀ ਸਾਹਿਬ ਦਾ। ਸਰੀਨ ਸਾਹਿਬ, ਜਿਹੜਾ ਕਿ ਹਾਲਾਂਕਿ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੜ ਤੱਕ ਜਾਣ ਦੀ ਲੋੜ ਹੈ, ਸਿੱਧੇ ਤੌਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਬੀਜੇਪੀ ਤੇ ਹਮਲਾਵਰ ਹੈ।
ਮੈਂ ਪਹਿਲਾਂ ਕਿਹਾ ਹੈਗਾ ਕਿ ਹਵਾਈ ਜਹਾਜ਼ ਦੇ ਜਿਹੜੇ ਉਤਰਨ ਦੇ ਉੱਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਹੈ, ਬੇਲੋੜੀਂਦੀ ਸਿਆਸਤ ਕੀਤੀ ਜਾ ਰਹੀ ਹੈ ਸਿਰਫ ਅਸਲ ਮੁੱਦੇ ਤੋਂ ਧਿਆਨ ਭਟਕਾਉਣ ਵਾਸਤੇ।
ਜੀ।
ਅਸਲ ਮੁੱਦਾ ਤੇ ਇਹੀ ਹੈਗਾ ਕਿ ਇਹ ਬੱਚੇ ਕਿਸ ਤਰੀਕੇ ਦੇ ਨਾਲ ਟਰੈਵਲ ਏਜੰਟਾਂ ਦੇ ਚੱਕਰ 'ਚ ਪੈ ਕੇ ਬਾਹਰ ਗਏ, ਕਿਹੜੇ ਟਰੈਵਲ ਏਜੰਟਾਂ ਨੇ ਇਲੀਗਲੀ ਇਹਨਾਂ ਨੂੰ ਬਾਹਰ ਭੇਜਣ ਦਾ ਸਾਰਾ ਸਿਸਟਮ ਕੀਤਾ, ਤਾਣਾ ਬਾਣਾ ਬੁਣਿਆ, ਉਹਨਾਂ ਦੇ ਖਿਲਾਫ ਕਾਰਵਾਈ ਆਮ ਆਦਮੀ ਪਾਰਟੀ ਨੇ ਨਹੀਂ ਕਰਨੀ, ਕਿਉਂਕਿ ਦਿੱਲੀ ਵਾਸਤੇ ਚੰਦਾ ਲਿੱਤਾ ਉਹਨਾਂ ਕੋਲੋਂ ਇਹਨਾਂ ਨੇ। ਮੈਂ ਸਿੱਧਾ ਸਿੱਧਾ ਦੋਸ਼ ਲਾ ਰਿਹਾ ਇਹਨਾਂ ਤੇ, ਕਿਉਂਕਿ ਇਹਨਾਂ ਨੇ ਦਿੱਲੀ ਚੁਣਾਵ ਵਾਸਤੇ ਉਹਨਾਂ ਨੂੰ ਬਾਈਪਾਸ ਦਿੱਤਾ ਹੈਗਾ। ਸਵਾਲ ਤੇ ਇਹ ਹੈਗਾ ਕਿ ਇਹ ਦੱਸਣ ਕਿ ਜਿਹੜੇ ਵੀ ਲੋਕ ਹੁਣ ਤੱਕ ਜਿਹੜੇ 33 ਲੋਕ ਆਏ, 33 ਲੋਕ ਕਿਸੇ ਨਾ ਕਿਸੇ ਟਰੈਵਲ ਏਜੰਟ ਦੇ ਥਰੂ ਗਏ ਸੀਗੇ।
ਜੀ। ਹੂੰ
ਇਸ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਟਰੈਵਲ ਏਜੰਟਾਂ ਤੇ ਕੀ ਕਾਰਵਾਈ ਕੀਤੀ ਇਹਨਾਂ ਨੇ?
ਹੂੰ
ਨਹੀਂ ਕਰਨੀ ਇਹਨਾਂ ਨੇ ਕਾਰਵਾਈ।
ਹੂੰ
ਇਹਨਾਂ ਨੇ ਸਿਰਫ ਬੇਲੋੜੀ ਦੀ ਸਿਆਸਤ ਕਰਕੇ ਆਪਣਾ ਜਿਹੜਾ ਹੈਗਾ, ਜਿਹੜੀ ਜ਼ਿੰਮੇਵਾਰੀ ਹੈਗੀ ਉਹ ਤੋਂ ਭੱਜਣਾ ਹੈ।
ਇਹਨਾਂ ਪੁੱਛ ਤੇਜਾ ਜੀ, ਮੇਰੇ ਤੋਂ ਵੀ ਰਿਐਕਸ਼ਨ ਲੈ ਲਿਓ। ਇਹਨਾਂ ਨੂੰ ਇਹ ਪੁੱਛ ਲਓ ਵੀ ਇਹਨਾਂ
ਸੋ ਇਹ ਬਹੁਤ
ਠੀਕ ਹੈ, ਠੀਕ ਹੈ ਸਰੀਨ ਸਾਹਿਬ।
ਨੇ ਹਰਿਆਣੇ ਦੇ ਵਿੱਚ
ਦੁਰਭਾਗਿਆਪੂਰਨ ਹੈਗਾ,
ਗਰਗ ਸਾਹਿਬ ਜਵਾਬ ਦੇ ਦਿਓ,
ਤੇ ਗੁਜਰਾਤ ਦੇ ਵਿੱਚ ਕੀ
ਬਹੁਤ ਦੁਰਭਾਗਿਆਪੂਰਨ ਹੈ।
ਥੋੜੇ ਸ਼ਬਦਾਂ 'ਚ ਜਵਾਬ ਦੇ ਦਿਓ ਗਰਗ ਸਾਹਿਬ।
ਕਾਰਵਾਈ ਕੀਤੀ? ਮੈਂ ਬੋਲੀ
ਹਾਂਜੀ ਹਾਂਜੀ, ਗਰਗ ਸਾਹਿਬ ਆਪਣੀ ਗੱਲ ਰੱਖੋ।
ਠੀਕ ਹੈ ਜੀ, ਇੱਕ ਸਕਿੰਟ ਲੈਣਾ ਬਸ ਤੁਹਾਡੇ ਕੋਲ।
ਜੀ ਜੀ, ਕੋਹਲੀ ਸਾਹਿਬ ਆ ਰਿਹਾ, ਤੁਹਾਡੇ ਵੱਲ ਆ ਰਿਹਾ ਮੈਂ।
ਹੈ ਉਸ ਤੋਂ ਇਹ ਏਜੰਟਾਂ ਤੇ ਕਾਰਵਾਈ ਕੀਤੀ ਹੈ, ਪਰ ਇਹਨਾਂ ਨੂੰ ਪੁੱਛ ਲਓ ਹਰਿਆਣੇ 'ਚ ਕਿੰਨੇ ਤੇ ਕਾਰਵਾਈ ਹੋਈ, ਗੁਜਰਾਤ ਦੇ ਵਿੱਚ ਕਿੰਨਿਆਂ ਤੇ ਕਾਰਵਾਈ ਹੋਈ, ਕਿੰਨਾ ਉਹਨਾਂ ਨੇ ਇਹਨਾਂ ਤੋਂ ਚੰਦਾ ਲਿਆ, ਜਿਹੜੇ ਜਿਹੜੇ ਏਜੰਟ ਹੈਗੇ ਉਹ ਸਾਰਾ ਆਪਣੇ ਬਾਰੇ ਉਹ ਕਲੀਅਰ ਕਰਕੇ ਦੱਸ ਦੇਣ। ਔਰ ਦੂਸਰੀ ਗੱਲ, ਇਹ ਨੈਸ਼ਨਲ ਪ੍ਰੋਬਲਮ ਹੈ, ਇਕੱਲੇ ਪੰਜਾਬ ਨੂੰ ਬਦਨਾਮ ਨਾ ਕਰੋ। ਤੁਸੀਂ ਜਿਹੜਾ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ ਹਰ ਸਾਲ, ਉਹ ਤੁਸੀਂ ਦੇ ਨਹੀਂ ਸਕੇ 25 ਕਰੋੜ ਨੌਜਵਾਨਾਂ ਨੂੰ ਨੌਕਰੀਆਂ। ਇਸ ਕਰਕੇ ਜਿਹੜੇ ਮੁਲਕ ਦੇ ਜਿਹੜੇ ਨੌਜਵਾਨ ਨੇ ਉਹ ਬਾਹਰ ਜਾ ਰਹੇ। ਪ੍ਰੋਬਲਮ ਇਹ ਹੈਗੀ ਹੈ ਕਿ
ਠੀਕ ਹੈ, ਠੀਕ ਹੈ ਗਰਗ ਸਾਹਿਬ। ਕੋਹਲੀ ਸਾਹਿਬ ਜੁੜੇ ਹੋਏ ਨੇ। ਕੋਹਲੀ ਸਾਹਿਬ, ਤੁਹਾਡਾ ਫਾਈਨਲ ਰਿਐਕਸ਼ਨ ਇਸ ਮੁੱਦੇ ਤੇ।
ਨੌਕਰੀਆਂ ਪੈਦਾ ਨਹੀਂ ਹੋ ਰਹੀ ਹੈ ਕਿ ਲੋਕ
ਜੀ ਕੋਹਲੀ ਸਾਹਿਬ।
ਆਮ ਆਦਮੀ ਪਾਰਟੀ ਵਾਲੇ ਤੇਜਾ ਜੀ ਇਹ ਕਹਿ ਰਹੇ ਨੇ ਕਿ ਅਸੀਂ ਇੰਨੇ ਏਜੰਟਸ ਦੇ ਖਿਲਾਫ ਕਾਰਵਾਈ ਕਰ ਦਿੱਤੀ ਆ।
ਹੂੰ
ਮੈਨੂੰ ਆਮ ਆਦਮੀ ਪਾਰਟੀ ਦੇ ਬੁਲਾਰੇ ਦੱਸ ਕੇ ਜਾਣ, ਮੈਂ ਜਲੰਧਰ 'ਚ ਰਹਿਣਾ, ਕਿ ਕਿਸੇ ਇੱਕ ਵੀ ਏਜੰਟ ਨੂੰ ਗ੍ਰਿਫਤਾਰ ਕੀਤਾ ਹੋਵੇ।
ਹੂੰ
ਕਮਾਲ ਦੀ ਗੱਲ ਹੈ, ਸਾਰੇ ਤਾਂ ਪੁਲਿਸ ਦੇ ਨਾਲ ਮਿਲੇ ਹੋਏ ਨੇ।
ਹੂੰ
ਮੈਂ ਤੁਹਾਡੇ ਚੈਨਲ ਦੇ ਉੱਤੇ ਬੜੇ ਜ਼ੋਰ ਦੇ ਨਾਲ ਕਹਿ ਰਿਹਾ, ਦੱਸੋ ਕਿੰਨੇ ਬੰਦਿਆਂ ਨੂੰ ਫੜ ਕੇ ਇਹਨਾਂ ਨੇ ਅੰਦਰ ਕੀਤਾ।
ਹੂੰ
ਔਰ ਸੁਣੋ, ਤਿੰਨ ਲੜਕੀਆਂ, ਇੱਕ ਉਹਨਾਂ ਦੇ ਨਾਲ ਬੱਚੀ, ਜਿਨ੍ਹਾਂ ਦੇ ਕੋਲ ਵੈਲਿਡ ਵੀਜ਼ਾ ਸੀ, ਉਹਨਾਂ ਨੂੰ ਵਾਪਸ ਭੇਜਿਆ ਡਿਪੋਰਟ ਕਰਕੇ, ਤੇ ਉਹਨਾਂ ਨੂੰ ਹੱਥ ਕੜੀਆਂ ਕਿਉਂ ਲਾਈਆਂ?
ਹੂੰ ਹੂੰ
ਕਮਾਲ ਦੀ ਗੱਲ ਹੈ। ਕਹਿੰਦੇ ਜੀ ਚਿੱਠੀ ਲਿਖ ਦਿੱਤੀ, ਹੋਮ ਅਫੇਅਰਸ ਦੇ ਨਾਲ ਸਾਡੀ ਗੱਲ ਹੋ ਗਈ। ਅਸਲ ਮੁੱਦ ਕਦੇ ਕਹੀ ਜਾਂਦੇ ਆਮ ਆਦਮੀ ਕਾਂਗਰਸ ਨਾਲ ਰਲ ਗਏ, ਕਦੇ ਕਹਿੰਦੇ ਜੀ ਬੀਜੇਪੀ ਵਾਲੇ ਅਕਾਲੀ ਦਲ ਨਾਲ ਰਲ ਗਏ। ਤੇ ਇਹ ਰਾਜਨੀਤੀ ਨਹੀਂ ਕਰ ਰਹੇ, ਮੁੱਦਾ ਕੋਈ ਹੋਰ ਹੈ, ਗੱਲ ਕੋਈ ਹੋਰ ਆ।
ਹੂੰ ਠੀਕ ਹੈ ਕੋਹਲੀ ਸਾਹਿਬ, ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਵੱਡਾ ਇਲਜ਼ਾਮ ਲਗਾ ਰਹੇ ਹੋ।
ਤੁਸੀਂ ਦੱਸੋ ਕਿੰਨੇ ਬੰਦੇ ਫੜੇ ਨੇ, ਕਿੰਨੇ ਬੰਦੇ ਫੜੇ ਨੇ ਦੱਸੋ?
ਗਰਗ ਸਾਹਿਬ ਦਾ ਜਵਾਬ ਲੈਣੇ। ਗਰਗ ਸਾਹਿਬ, ਕੋਟਲੀ ਸਾਹਿਬ ਦਾ ਕਹਿ ਰਹੇ ਕਿ ਜਲੰਧਰ ਦਾ ਅੰਕੜਾ ਦੱਸ ਦਿਓ ਕਿ ਉੱਥੋਂ ਏਜੰਟ ਕਿਹੜਾ ਗ੍ਰਿਫਤਾਰ ਹੋਇਆ, ਵੀ ਦਾਅਵਾ ਕਰ ਰਹੇ ਨੇ ਕਿ ਏਜੰਟ ਕਿਹੜੇ ਕਿ ਪੁਲਿਸ ਦੇ ਨਾਲ ਮਿਲੇ ਹੋਏ ਨੇ, ਬਹੁਤ ਵੱਡਾ ਇਲਜ਼ਾਮ ਹੈ।
ਮਿਲੇ ਹੋਏ ਨੇ, ਬਿਲਕੁਲ ਮਿਲੇ ਹੋਏ ਨੇ।
ਗਰਗ ਸਾਹਿਬ।
ਦੇਖੋ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਬਿਲਕੁਲ ਸਪਸ਼ਟ ਸਟੈਂਡ ਹੈ, ਅਸੀਂ ਕੱਲ੍ਹ ਵੀ ਬੜਾ ਸਪਸ਼ਟ ਸਟੈਂਡ ਕੀਤਾ ਸੀ, ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦਾ ਵੀ ਭ੍ਰਿਸ਼ਟਾਚਾਰ ਹੈਗਾ ਉਸ ਨੂੰ ਬਰਦਾਸ਼ਤ ਨਹੀਂ ਕਰਦੇ, ਕਾਰਵਾਈ ਕਰਦੇ ਹਾਂ।
ਹੂੰ
ਕੋਟਲੀ ਸਾਹਿਬ ਤੇ MLA ਨੇ, ਇਹਨਾਂ ਕੋਲੇ ਮੇਰੇ ਤੋਂ ਜ਼ਿਆਦਾ ਡਾਟੇ ਨੇ, ਇਸ ਕਰਕੇ ਇਹ ਮੈਨੂੰ ਸਵਾਲ ਕਰਨ ਦੀ ਬਜਾਏ
ਮੈਂ ਕਰਦਾ ਚੱਲਦੀ ਪਈ ਡਿਬੇਟ ਹੈ।
ਜੀ
ਬਿਲਕੁਲ ਸੰਬੰਧਿਤ ਮਹਿਕਮੇ ਤੋਂ ਜਿਹੜਾ ਉਹ ਡਾਟਾ ਲੈਣ, ਠੀਕ ਹੈ ਕਿ ਨਹੀਂ, ਉਹ ਬਿਲਕੁਲ ਇਹਨਾਂ ਨੂੰ ਮਿਲੇਗਾ। ਅਸੀਂ ਤੇ ਕਾਰਵਾਈ ਕਰ ਰਹੇ ਹਾਂ। ਔਰ ਜਿਹੜਾ ਇੱਕ ਚੀਜ਼ ਮੈਂ ਹੋਰ ਸਪਸ਼ਟ ਕਰ ਦਿਆਂ ਇੱਥੇ, ਇਹ ਜਿਹੜਾ ਬਾਹਰ ਜਾਣ ਦਾ ਰੁਝਾਨ ਵੀ ਸ਼ੁਰੂ ਹੋਇਆ ਸੀ ਨਾ, ਇਹਨਾਂ ਦੀਆਂ ਸਰਕਾਰਾਂ ਵੇਲੇ ਹੋਇਆ ਸੀ, ਇਹਨਾਂ ਦੀਆਂ ਨਲਾਇਕੀਆਂ
ਹੂੰ ਹੂੰ
ਲੈ ਕਮਾਲ ਦੀ ਗੱਲ ਹੈ,
ਵੇਲੇ ਹੋਇਆ ਸੀ, ਜਿਹੜਾ ਅੱਜ ਤੱਕ ਵੀ ਜਾਣੀ ਕਿ ਬਾਦਸਤੂਰ ਹੁਣ ਘਟਿਆ ਜ਼ਰੂਰ ਹੈ, ਲੇਕਿਨ ਉਹ ਇਹਨਾਂ ਦੀਆਂ ਸਰਕਾਰਾਂ ਵੇਲੇ ਸ਼ੁਰੂ ਹੋਇਆ ਸੀ।
ਹੂੰ
ਇਹ ਚੀਜ਼ ਨਾ ਇਹ ਭੁੱਲਣ। ਤਾਂ ਇਸ ਕਰਕੇ ਸਾਡੇ ਤੇ ਉਂਗਲ ਉਠਾਉਣ ਦੀ ਬਜਾਏ ਜਿਹੜੀ ਬੇਸਿਕ ਪ੍ਰੋਬਲਮ ਹੈ, ਬੇਸਿਕ ਪ੍ਰੋਬਲਮ ਤੇ ਕਿਉਂ ਨਹੀਂ ਜਾਂਦੇ?
ਠੀਕ ਹੈ
ਕਿਉਂ ਡਰ ਲੱਗਦਾ ਤੁਹਾਨੂੰ? ਕਿਉਂ ਨਹੀਂ ਜਾਣੀ ਕਿ ਤੁਸੀਂ ਮੋਦੀ ਨੂੰ ਇਹ ਕਹਿੰਦੇ ਕਿ ਤੂੰ 2 ਕਰੋੜ ਨੌਕਰੀਆਂ ਭਾਈ ਨਹੀਂ ਦਿੱਤੀਆਂ, ਇਸ ਕਰਕੇ ਲੋਕ ਬਾਹਰ ਜਾ ਰਹੇ ਨੇ? ਕਿਉਂ ਨਹੀਂ ਤੁਸੀਂ ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਸੀ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ, ਕਿਉਂ ਹੱਥ ਕੜੀਆਂ ਲਾ ਕੇ ਸਾਡੇ ਬੱਚੇ ਵਾਪਸ ਆ ਰਹੇ ਨੇ? ਯਾਰ ਸਾਨੂੰ ਤੁਸੀਂ ਸਵਾਲ ਕਰ ਰਹੇ ਹੋ, ਅਸੀਂ ਕੋਈ ਵਿਦੇਸ਼ ਨੀਤੀ ਤੈਅ ਕਰਦੇ ਹਾਂ ਕਿ ਅਸੀਂ ਜਿਹੜੇ ਬਾਹਰੋਂ ਡਿਪੋਰਟ ਹੋ ਕੇ ਯਾਨੀ ਕਿ ਆ ਰਹੇ ਨੇ, ਉਹਨਾਂ ਵਿੱਚ ਸਾਡਾ ਸਿੱਧੇ ਤੌਰ ਤੇ ਕੋਈ ਹੱਥ ਹੈਗਾ?
ਜੀ ਹੂੰ
ਜਿੱਥੇ ਹੱਥ ਹੈਗਾ ਉਹਨਾਂ ਨੂੰ ਤੁਸੀਂ ਕਹਿ ਨਹੀਂ ਸਕਦੇ, ਉੱਥੇ ਤੁਹਾਡੀ ਹਿੰਮਤ ਹੈ ਨਹੀਂ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਤੁਸੀਂ ਵੀ ਕਿਤੇ ਉੱਧਰ ਉੱਧਰ ਜਾਣਾ ਹੋਵੇ।
ਜੀ ਠੀਕ ਹੈ, ਠੀਕ ਹੈ ਗਰਗ ਸਾਹਿਬ
ਮੈਂ ਕਹਿ ਰਿਹਾ।
ਕਮਾਲ ਦੀ ਗੱਲ ਹੈ।
ਜੀ।
ਦੇਖੋ, ਅਜਿਹੀਆਂ ਗੱਲਾਂ ਕਰਨੀਆਂ ਕਿ ਤੁਸੀਂ ਡਾਟਾ ਲੈ ਲਿਓ ਉਹਨਾਂ ਦੇ ਕੋਲੋਂ, ਦੂਸਰਿਆਂ ਦੇ ਕੋਲ। ਤੁਸੀਂ ਅੱਜ ਪਾਰਟੀ ਦੇ ਬੁਲਾਰੇ ਹੋ, ਨਿਊਜ਼ 18 ਨੂੰ ਪੂਰੀ ਦੁਨੀਆ ਦੇਖ ਰਹੀ, ਅਮਰੀਕਾ, ਕੈਨੇਡਾ ਸਾਰੇ ਦੇਖ ਰਹੇ ਹੋਣੇ। ਤੁਸੀਂ ਦੱਸੋ ਤਾਂ ਸਹੀ ਕਿੰਨੇ ਬੰਦੇ ਫੜੇ ਨੇ? ਤੁਸੀਂ ਕਹਿੰਦੇ ਆ ਕਿ ਤੁਸੀਂ ਐਮਐਲਏ ਹੋ, ਤੁਸੀਂ ਉੱਥੋਂ ਡਾਟਾ ਲੈ ਸਕਦੇ ਹੋ।
ਅਸੀਂ ਕੋਟਲੀ ਸਾਹਿਬ ਲਗਾਤਾਰ ਕਾਰਵਾਈ ਕਰ ਰਹੇ ਹਾਂ ਔਰ ਬਿਲਕੁਲ ਕਿਸੇ ਨੂੰ ਬਖਸ਼ਦੇ ਨਹੀਂ ਹੈ, ਸਾਰਾ ਟੋਟਲ ਇਨਵੈਸਟੀਗੇਟ ਕਰਕੇ ਕਿਹੜੇ ਕਿਹੜੇ ਇਲੀਗਲ ਏਜੰਟ ਨੇ ਬਿਲਕੁਲ ਕਾਰਵਾਈ।
ਠੀਕ ਹੈ ਗਰਗ ਸਾਹਿਬ, ਕੋਟਲੀ ਸਾਹਿਬ, ਮੁੱਦਾ ਬਹੁਤ ਆਪਣੇ ਆਪ ਦੇ ਵਿੱਚ ਐਂਡਲੈਸ ਹੈ, ਬਹੁਤ ਵਿਸ਼ਾਲ।